ਬਿਲਕੁਲ ਨਾ ਜੀ।
ਤੁਹਾਡੀ ਵੀਡੀਓ 'ਚ ਅੱਜ ਲਾਂਚ ਕੀਤਾ ਜੀ ਤੇ ਅੱਜ ਹੀ ਆਪਾਂ ਸਟੱਡ ਫਾਰਮ ਦਾ ਨਾਂ ਰੱਖਣਾ।
ਠੀਕ ਹੈ ਜੀ।
ਆਪਣੇ ਲੋਕਾਂ 'ਚ ਘੋੜਿਆਂ ਨੇ ਬਿਠਾ ਤੇ ਵੀ ਜਿਹੜੀ ਆਪਣੀ ਸੋਚ ਨਹੀਂ ਸੀ ਵੀ ਆਪਾਂ ਆਮ ਜਿਹੇ ਘਰਾਂ 'ਚ ਵੱਡਿਆਂ ਚੰਗਿਆਂ ਲੋਕਾਂ ਨਾਲ ਲਿੰਕ ਬਣ ਗਏ, ਚੰਗੇ ਲੋਕਾਂ 'ਚ ਆਪਣੀ। ਮੈਂ ਕੋਈ ਮੇਲਾ ਮੰਡੀ ਨਹੀਂ ਛੱਡਦਾ, ਹਰ ਪਾਸੇ ਜਾਣਾ, ਪੰਜ ਪੰਜ ਚਾਰ ਚਾਰ ਦਿਨ ਹਰ ਮੇਲੇ ਤੇ ਲਾ ਕੇ ਆਉਣੇ ਆ।
ਠੀਕ ਹੈ ਬਾਈ।
ਆਪਾਂ ਨਹੀਂ ਘਰੇ ਵੜਨ ਵਾਲੇ ਹੈਗੇ।
ਆਹ ਵੀਡੀਓ ਲਈ ਨਾ ਮਿੱਤਰੋ ਟਾਈਮ ਜਿਹਾ ਕੱਢ ਕੇ ਬਹਿ ਜਿਓ, ਕਿਉਂਕਿ ਬਹੁਤ ਸਿਰੇ ਦੀ ਵੀਡੀਓ ਅੱਜ ਤੁਹਾਨੂੰ ਆਪਾਂ ਦਿਖਾਉਣ ਜਾ ਰਹੇ ਹਾਂ। ਅੱਜ ਮੈਂ ਤੁਹਾਨੂੰ ਲੈ ਕੇ ਆਇਆ ਪਿੰਡ ਚੌਂਕੀ ਮਾਨ ਦੇ ਵਿੱਚ। ਚੌਂਕੀ ਮਾਨ ਪਿੰਡ ਵੈਸੇ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਹੈ ਮਿੱਤਰੋ, ਕਿਉਂਕਿ ਬਾਪੂ ਕੁੰਢਾ ਸਿੰਘ ਧਾਲੀਵਾਲ ਦਾ ਪਿੰਡ ਆ, ਜਿਨ੍ਹਾਂ ਨੇ ਪੰਜਾਬੀ ਇੰਡਸਟਰੀ ਨੂੰ ਸਮੇਂ-ਸਮੇਂ ਤੇ ਬਹੁਤ ਜ਼ਿਆਦਾ ਚੰਗੇ ਤੇ ਸੱਭਿਆਚਾਰਕ ਗੀਤ ਆ ਜਿਹੜੇ ਦਿੱਤੇ ਆ। ਅੱਜ ਆਪਾਂ ਚੌਂਕੀ ਮਾਨ ਦੇ ਵਿੱਚ ਉਸੇ ਪਿੰਡ ਦੇ ਵਿੱਚ ਬੈਠੇ ਆ ਤੇ ਉਸੇ ਘਰ ਦੇ ਵਿੱਚ ਬੈਠੇ ਆ, ਕਿਉਂਕਿ ਬਾਪੂ ਜੀ ਦੇ ਬੇਟੇ ਨੂੰ, ਹਰਪ੍ਰੀਤ ਧਾਲੀਵਾਲ ਨੂੰ ਬਹੁਤ ਜ਼ਿਆਦਾ ਸ਼ੌਂਕ ਆ ਮਿੱਤਰੋ ਘੋੜਿਆਂ ਦਾ। ਤਾਂ ਬਾਈ ਨੇ ਆਹ ਜਿਹੜਾ ਤੁਸੀਂ ਇਸ ਟਾਈਮ ਸਕਰੀਨ ਦੇ ਉੱਪਰ ਬੱਚਾ ਦੇਖ ਰਹੇ ਹੋ, ਇਹ ਤਿਆਰ ਕੀਤਾ ਹੈ। ਬਹੁਤ ਜ਼ਿਆਦਾ ਸੋਹਣਾ ਜਿਹੜਾ ਬੱਚਾ ਤਿਆਰ ਹੋ ਕੇ ਮਾਰਕੀਟ ਦੇ ਵਿੱਚ ਆਇਆ ਵਾ। ਤੁਸੀਂ ਵਛੇਰੇ ਨੂੰ ਦੇਖੋ, ਇਸ ਟਾਈਮ ਹਜੇ ਇਹ ਦੋ ਦੰਦ ਹੀ ਹੋਇਆ ਮਿੱਤਰੋ। ਜੇਕਰ ਮੈਂ ਗੱਲ ਕਰਾਂ ਇਹਦੀ ਹਾਈਟ ਦੀ, ਤਾਂ 62 ਪਲੱਸ ਆ ਜਿਹੜਾ ਹਾਈਟ ਇਹ ਕਰ ਚੁੱਕਿਆ ਵਾ। ਬਾਡੀ ਸਟਰਕਚਰ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਵਛੇਰੇ ਦੀ ਚਮਕ ਤੁਸੀਂ ਦੇਖ ਰਹੇ ਹੋ, ਬਾਈ ਹੁਣਾਂ ਦੀ ਕੀਤੀ ਹੋਈ ਸੰਭਾਲ ਤੁਸੀਂ ਦੇਖ ਰਹੇ ਹੋ, ਕਿਉਂਕਿ ਸ਼ੌਂਕੀ ਬੰਦੇ ਆ ਮਿੱਤਰੋ, ਸ਼ੌਂਕ ਦੇ ਨਾਲ ਹੀ ਇਹਨਾਂ ਨੇ ਵਛੇਰਾ ਰੱਖਿਆ ਵਾ। ਜੇਕਰ ਮਾਰਕਿੰਗ ਦੀ ਗੱਲ ਕਰੀਏ ਤਾਂ ਮੱਥੇ ਦੇ ਉੱਪਰ ਪਤਲਾ ਬਲੇਜ ਆ, ਜਿਹਦੀ ਅੱਜ ਕੱਲ੍ਹ ਬਹੁਤ ਜ਼ਿਆਦਾ ਮੰਗ ਆ ਮਿੱਤਰੋ। ਤੇ ਇੱਕ ਪੈਰ ਜਿਹੜਾ ਇਹਦਾ ਵਛੇਰੇ ਦਾ ਚਿੱਟਾ ਵਾ। ਤੇ ਜੇਕਰ ਗੱਲ ਕਰੀਏ ਤਾਂ ਇਹਦੀ ਉਮਰ ਦੀ, ਤਾਂ ਦੋ ਦੰਦ ਇਸ ਟਾਈਮ ਹਜੇ ਇਹ ਹੋਇਆ ਵਾ। ਤੇ ਸਟੱਡ ਸਰਵਿਸ ਦੇ ਲਈ ਬਾਈ ਹੁਣਾਂ ਨੇ ਕਰਤਾ ਅੱਜ ਆਪਣੇ ਚੈਨਲ ਦੇ ਥਰੂ ਇਹਨੂੰ ਲਾਂਚ। ਤੇ ਇੱਕ ਮੈਂ ਵੱਡੀ ਗੱਲ ਹੋਰ ਤੁਹਾਨੂੰ ਦੱਸ ਦਵਾਂ ਕਿ ਅੱਜ ਇਹ ਸਟੱਡ ਫਾਰਮ ਦਾ ਨਾਮ ਵੀ ਆਪਣੇ ਚੈਨਲ ਦੁਆਰਾ ਹੀ ਰੱਖਿਆ ਗਿਆ ਵਾ। ਇਹਦਾ ਨਾਮ ਰੱਖਤਾ ਬਾਈ ਹੁਣਾਂ ਨੇ ਨੰਬਰਦਾਰ ਸਟੱਡ ਫਾਰਮ। ਇਹ ਵੀਡੀਓ ਦੇ ਵਿੱਚ ਤੁਹਾਨੂੰ ਘੋੜੇ ਤੋਂ ਇਲਾਵਾ ਬਾਪੂ ਕੁੰਢਾ ਸਿੰਘ ਧਾਲੀਵਾਲ ਦੀ ਜੀਵਨ ਦੀਆਂ ਉਹ ਗੱਲਾਂ ਸੁਣਨ ਨੂੰ ਮਿਲਣਗੀਆਂ ਮਿੱਤਰੋ, ਜਿਹੜੀਆਂ ਤੁਸੀਂ ਅੱਗੇ ਕਿਸੇ ਵੀ ਚੈਨਲ ਦੇ ਉੱਪਰ ਨਹੀਂ ਸੁਣੀਆਂ ਹੋਣਗੀਆਂ, ਕਿਉਂਕਿ ਬਹੁਤ ਜ਼ਿਆਦਾ ਸ਼ੌਂਕੀ ਬੰਦੇ ਆ। ਸ਼ੌਂਕ ਦੇ ਨਾਲ ਜੇਕਰ ਬਾਪੂ ਨੇ ਗੀਤਕਾਰੀ ਕੀਤੀ ਆ ਤਾਂ ਉਹ ਵੀ ਸ਼ੌਂਕ ਦੇ ਨਾਲ ਹੀ ਕੀਤੀ ਆ, ਤੇ ਜੇਕਰ ਬਾਈ ਹਰਪ੍ਰੀਤ ਅੱਜ ਘੋੜਿਆਂ ਦੀ ਲਾਈਨ ਦੇ ਵਿੱਚ ਆਇਆ ਵਾ ਤਾਂ ਉਹ ਵੀ ਸ਼ੌਂਕ ਦੇ ਨਾਲ ਹੀ ਆਇਆ ਵਾ। ਹੁਣ ਗੱਲ ਕਰ ਲਈਏ ਆਪਾਂ ਘੋੜੇ ਦੀ ਲਾਈਨ ਬਾਰੇ। ਕੌਂਕੇ ਪਿੰਡ ਦੇ ਵਿੱਚ ਬਾਦਲ ਘੋੜਾ ਹੋਇਆ ਮਿੱਤਰੋ, ਜਿਹੜਾ ਠਾਕਰ ਦਾ ਬੱਚਾ ਸੀਗਾ, ਤੇ ਠਾਕੁਰ ਘੋੜਾ ਜਿਹੜਾ ਕਾਲੇ ਕਾਂਟੇ ਦਾ ਬੱਚਾ ਸੀਗਾ, ਉਹ ਲਾਈਨ ਦਾ ਇਹ ਜਿਹੜਾ ਵਛੇਰਾ ਹੈ ਮਿੱਤਰੋ। ਬਾਦਲ ਘੋੜਾ ਆਪ ਵੀ ਚੰਗੀ ਹਾਈਟ ਦਾ ਜਿਹੜਾ ਘੋੜਾ ਸੀਗਾ, ਤੁਸੀਂ ਸਕਰੀਨ ਦੇ ਉੱਪਰ ਘੋੜੇ ਦੀ ਫੋਟੋ ਦੇਖ ਰਹੇ ਹੋ, ਉਹਦਾ ਇਹ ਬੱਚਾ ਵਾ। ਤੇ ਜੇਕਰ ਮਾਂ ਦੀ ਗੱਲ ਕਰੀਏ ਤਾਂ ਬਾਈ ਹੁਣੇ ਕਹਿੰਦੇ ਮੱਝੂ ਕੇ ਬਲੱਡ ਲਾਈਨ ਦੀ ਇਹਦੀ ਮਾਂ ਸੀਗੀ, ਬਹੁਤ ਚੰਗੀ।
ਤੇ ਇੱਕ ਗੱਲ ਮੈਂ ਤੁਹਾਨੂੰ ਇਹਦੀ ਹੋਰ ਖਾਸੀਅਤ ਦੱਸ ਦੇਵਾਂ, ਬਾਈ ਹਰਪ੍ਰੀਤ ਦਾ ਬੇਟਾ ਗੁਰਸ਼ਬਦ ਇਸ ਟਾਈਮ ਘੋੜੇ ਨੂੰ ਗਰਾਊਂਡ ਦੇ ਵਿੱਚ ਕੰਡਿਆਲਾ ਪਾ ਰਿਹਾ ਵਾ। ਤੁਸੀਂ ਘੋੜੇ ਦੀ ਐਨਰਜੀ ਵੀਡੀਓ ਦੇ ਸ਼ੁਰੂ ਦੇ ਵਿੱਚ ਦੇਖੀ ਆ, ਕਿੰਨੀ ਜ਼ਿਆਦਾ ਐਨਰਜੀ ਦੇ ਨਾਲ ਘੋੜਾ ਗਰਾਊਂਡ ਦੇ ਵਿੱਚ ਜਿਹੜਾ ਭੱਜ ਰਿਹਾ ਸੀਗਾ। ਤੇ ਜਦੋਂ ਇਹਨੂੰ ਅਸੀਂ ਫੜਿਆ ਵਾ ਤਾਂ ਇੱਕ ਆਵਾਜ਼ ਦੇ ਉੱਪਰ ਹੀ ਬਾਈ ਦੇ ਬੇਟੇ ਨੇ ਜਦੋਂ ਇਹਨੂੰ ਬੁਲਾਇਆ ਤਾਂ ਉਸੇ ਟਾਈਮ ਇਹ ਆ ਕੇ ਖੜ ਗਿਆ, ਕਿਉਂਕਿ ਇਹ ਚੀਜ਼ ਬਾਈ ਪਿਆਰ ਦੇ ਨਾਲ ਹੁੰਦੀ ਆ। ਜੇਕਰ ਗੱਲ ਕਰੀਏ ਜਦੋਂ ਘੋੜੇ ਨੂੰ ਛੱਡਿਆ ਗਰਾਊਂਡ ਦੇ ਵਿੱਚ ਤਾਂ ਅਸੀਂ ਵੀ ਇਹੀ ਚੀਜ਼ ਸੋਚਦੇ ਸੀ ਤੇ ਹੋਰ ਵੀ ਜਿਹੜੀ ਮਿੱਤਰ ਮੰਡਲੀ ਬਾਈ ਦੇ ਨਾਲ ਪਹੁੰਚੀ ਹੋਈ ਸੀ, ਉਹ ਕਹਿੰਦੇ ਵੀ ਘੋੜਾ ਤੁਸੀਂ ਛੱਡ ਤਾਂ ਲਿਆ, ਫੜਿਆ ਕਿਵੇਂ ਜਾਊਗਾ? ਤਾਂ ਬਾਈ ਕਹਿੰਦਾ ਇਹ ਵੀ ਤੁਹਾਨੂੰ ਦਿਖਾਵਾਂਗੇ ਵੀ ਘੋੜਾ ਕਿਵੇਂ ਫੜਿਆ ਜਾਊਗਾ। ਤੇ ਵੀਡੀਓ ਨੂੰ ਅਖੀਰ ਤੱਕ ਸਾਰੇ ਜਾਣੇ ਮਿੱਤਰੋ ਦੇਖ ਲਿਓ, ਸਾਰੀਆਂ ਗੱਲਾਂ ਬਾਤਾਂ, ਸਟੱਡ ਸਰਵਿਸ ਦੀ ਫੀਸ ਕਿੰਨੀ ਬਾਈ ਨੇ ਰੱਖਤੀ ਤੇ ਹੋਰ ਵੀ ਜਿਹੜੀਆਂ ਬਹੁਤ ਸੋਹਣੀਆਂ ਗੱਲਾਂ ਬਾਤਾਂ ਵੀਡੀਓ ਦੇ ਵਿੱਚ ਤੁਹਾਨੂੰ ਸੁਣਨ ਨੂੰ ਮਿਲਣਗੀਆਂ। ਆਜੋ ਆਪਾਂ ਤੁਹਾਡੀ ਗੱਲਬਾਤ ਕਰਾਉਂਦੇ ਆ ਬਾਈ ਹਰਪ੍ਰੀਤ ਧਾਲੀਵਾਲ ਦੇ ਨਾਲ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਕੰਮ ਦੀ ਕੁਆਲਿਟੀ ਤੁਹਾਨੂੰ ਕਿਵੇਂ ਲੱਗੀ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਆਜੋ ਆਪਾਂ ਕਰਦੇ ਹਾਂ ਗੱਲਬਾਤ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਹੈ ਆਪਣੇ ਫੇਸਬੁੱਕ ਚੈਨਲ ਤੇ। ਅੱਜ ਆਪਾਂ ਪਹੁੰਚੇ ਹੋਏ ਹਾਂ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਚੌਂਕੀ ਮਾਨ। ਤੇ ਚੌਂਕੀ ਮਾਨ ਦੀ ਗੱਲ ਕਰਦੇ ਹਾਂ ਤਾਂ ਬਾਪੂ ਕੁੰਡਾ ਧਾਲੀਵਾਲ ਦਾ ਨਾਮ ਪਹਿਲੇ ਨੰਬਰਾਂ ਤੇ ਆਉਂਦਾ ਏ। ਤੇ ਅੱਜ ਆਪਾਂ ਪਹੁੰਚੇ ਹੋਏ ਹਾਂ ਬਾਪੂ ਕੁੰਡਾ ਧਾਲੀਵਾਲ ਦੇ ਘਰੇ ਬੈਠੇ ਹਾਂ ਤੇ ਵੀਰਾ ਹਰਪ੍ਰੀਤ ਆਪਣੇ ਨਾਲ ਹੋਊਗਾ। ਤੇ ਦੂਸਰੀ ਗੱਲ, ਆਪਾਂ ਬਾਈ ਹੁਣਾਂ ਦਾ ਇੱਕ ਘੋੜਾ ਲਾਂਚ ਕਰਨ ਲੱਗੇ ਹਾਂ ਤੇ ਸਾਰੀ ਗੱਲਬਾਤ ਕਰਾਂਗੇ। ਘੋੜਾ ਵੀ ਬਹੁਤ ਸੋਹਣਾ ਹੈ ਤੇ ਬਾਈ ਹੁਣੀ ਬੰਦੇ ਵੀ ਦਿਲਦਾਰ ਆ, ਸਾਰੀਆਂ ਗੱਲਾਂ ਬਾਤਾਂ ਕਰਦੇ ਆ। ਹਰਪ੍ਰੀਤ ਵੀਰੇ, ਪਹਿਲਾਂ ਤਾਂ ਸਵਾਗਤ ਆ ਆਪਣੇ ਚੈਨਲ ਤੇ।
ਜੀ ਆਇਆਂ ਨੂੰ ਜੀ ਤੁਹਾਡਾ ਬਹੁਤ ਬਹੁਤ ਵੀਰੇ ਹਰਿੰਦਰ ਸਿੰਘ ਧਾਲੀਵਾਲ। ਠੀਕ ਹੈ ਜੀ, ਜੀ ਆਇਆਂ ਨੂੰ।
ਤੇ ਹਰਪ੍ਰੀਤ ਬਾਈ, ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੀ ਆਪਣੀ ਮਿੱਤਰ ਮੰਡਲੀ ਬੈਠੀ ਆ ਨਾ, ਸਾਰਿਆਂ ਬਾਰੇ ਆਪਾਂ ਇਧਰੋਂ ਲੈ ਕੇ ਸਟਾਰਟਿੰਗ ਤੇ ਦੱਸ ਦਈਏ ਕੀ ਕੀ ਨਾਮ।
ਇਹ ਤਕਰੀਬਨ ਜੀ ਮੇਰਾ ਘੋੜਿਆਂ ਵਾਲਾ ਪਰਿਵਾਰ ਹੀ ਆਪਾਂ ਕਹਿੰਦੇ ਆ ਵੀ ਘੋੜਾ ਸਮਾਜ, ਘੋੜਾ ਪਰਿਵਾਰ ਗੱਲ ਚੱਲ ਪੈਂਦੀ ਆ।
ਠੀਕ ਆ ਬਾਈ।
ਇਹ ਛੋਟਾ ਭਰਾ ਵਾ, ਇਹਦੇ ਕੋਲ ਵੀ ਘੋੜੀ ਆ। ਇਹ ਸਾਡੇ ਸਰਪੰਚ ਸਾਹਿਬ ਆ। ਇਹ ਮੁੰਡਾ ਵੀਰ ਦਾ ਲੱਕੀ ਆ ਸਵੱਦੀ ਤੋਂ।
ਠੀਕ ਹੈ ਬਾਈ।
ਇਹ ਵੀ ਸ਼ੌਕੀਨ ਆ ਘੋੜਿਆਂ ਦੇ।
ਹਾਂਜੀ ਹਾਂਜੀ ਬਾਈ।
ਇਹ ਸਾਡੇ ਅਸੀਂ ਡਾਕਟਰ ਕਹਿ ਦਿੰਦੇ ਆ ਹਰਜੋਤ ਸਿੰਘ, ਸੀਕੇ ਬਾਇਓਟੈਕਸ, ਇਹਨਾਂ ਦੇ ਸਪਲੀਮੈਂਟ ਆ ਘੋੜਿਆਂ ਲਈ।
ਠੀਕ ਹੈ ਬਾਈ।
ਇਹ ਵੀ ਆਪਣੇ ਨਾਲ ਆਪਣਾ ਮਿੱਤਰ ਆ।
ਠੀਕ ਹੈ ਬਾਈ।
ਇਹ ਗੁਰਸ਼ਬਦਪ੍ਰੀਤ ਸਿੰਘ ਧਾਲੀਵਾਲ ਮੇਰਾ ਸੁਪੁੱਤਰ ਆ।
ਬੇਟਾ। ਤੇ ਸਭ ਤੋਂ ਪਹਿਲਾਂ ਬਾਈ ਹਰਪ੍ਰੀਤ, ਆਪਾਂ ਘੋੜਿਆਂ ਤੇ ਆਪਾਂ ਫੇਰ ਆਉਂਦੇ ਆ ਹਨਾ। ਤੇ ਆਪਣੇ ਬਾਪੂ ਜੀ ਨੇ ਬਹੁਤ ਵੱਡਾ ਨਾਮ ਕੀਤਾ ਹਨਾ ਗੀਤਕਾਰੀ ਦੇ ਵਿੱਚ ਹਨਾ।
ਹਾਂਜੀ ਹਾਂਜੀ।
ਬਈ ਕੀ ਜਾਣੀ ਕਿ ਉਹਨਾਂ ਦੀ ਘੋੜਿਆਂ ਦੇ ਲਾਈਨ ਦੇ ਵਿੱਚ ਹਨਾ, ਉਹਨਾਂ ਦਾ ਕੀ ਦੇਣ ਸੀਗਾ ਤੁਹਾਡਾ? ਜਾਣੀ ਕਿ ਜਿਵੇਂ ਮੰਨ ਕੇ ਲਈ ਸ਼ੌਂਕੀ ਦਾ ਸੀਗਾ ਬਾਪੂ ਆਪਣਾ ਹੀ ਹਨਾ?
ਸ਼ੌਂਕੀ ਪੂਰਾ।
ਪੂਰਾ ਸ਼ੌਂਕੀ ਸੀਗਾ।
ਪੂਰਾ ਸ਼ੌਂਕੀ।
ਜੇ ਉਹਨੇ ਗਾਣੇ ਵੀ ਗਾਏ ਆ ਤੇ ਉਹਨੇ ਮੈਂ ਕਹਿੰਦਾ ਸਿਖਰਾਂ ਵਾਲੇ ਗਾਣੇ ਹੀ ਗਾਏ ਆ ਹਨਾ, ਜਿਨ੍ਹਾਂ ਨੂੰ ਵੀ ਹੱਥ ਪਾਇਆ। ਬਈ ਬਾਪੂ ਦਾ ਘੋੜਿਆਂ ਦੇ ਸ਼ੌਂਕ ਦੇ ਵਿੱਚ ਕੀ ਰੁਝਾਨ ਸੀ ਬਈ?
ਬਾਪੂ ਨੂੰ ਬਾਈ ਸ਼ੌਂਕ, ਬਾਪੂ ਨੂੰ ਵੀ, ਬਾਪੂ ਲਿਖਣ ਦਾ ਵੀ, ਲਿਖਦਾ ਕਾਰਨ, ਉਹਦਾ ਚੰਗਾ ਲਿਖਣ ਦਾ ਕਾਰਨ ਇਹੀ ਸੀ ਵੀ ਉਹਨੂੰ ਕੁਦਰਤ ਨਾਲ ਪਿਆਰ ਸੀ।
ਠੀਕ ਹੈ ਜੀ।
ਕੁਦਰਤ ਦੇ ਵਿੱਚ ਆਪਾਂ ਜੀਵ ਜੰਤੂ, ਪੇੜ ਪੌਦੇ ਤੇ ਬਨਸਪਤੀ ਸਾਰਾ ਕੁਝ ਹੀ ਆ ਜਾਂਦਾ। ਘੋੜੇ ਵੀ ਇੱਕ ਉਹਨਾਂ ਦੇ ਉਸੇ ਕੈਟਾਗਰੀ ਚ ਆ ਜਾਂਦੇ ਹਨ। ਜਾਨਵਰਾਂ ਨਾਲ, ਉਹਨੂੰ ਜਾਨਵਰਾਂ ਨਾਲ ਪਿਆਰ ਸੀ।
ਠੀਕ ਹੈ।
ਪਹਿਲਾਂ ਤੋਂ ਹੀ। ਕੋਈ ਪਹਿਲਾਂ ਬਚਪਨ ਚ ਉਹਨੂੰ ਸ਼ੌਂਕ ਸੀ, ਕਬੂਤਰ ਕਾਤਰ ਉਹ ਵੀ ਰੱਖਦਾ ਸੀ, ਆਪਣੇ ਕੋਲ ਮੁਰਗੇ ਮੁਰਗੇ ਅਸੀਲ ਤੱਕ ਉਹਦੇ ਰੱਖਦੇ, ਯਾਨੀ ਕਿ ਤਕਰੀਬਨ ਕੋਈ ਖੂਨ ਚ ਆ ਜਾਂਦਾ। ਬਾਪੂ ਵਾਲਾ ਸ਼ੌਂਕ ਮੇਰੇ ਚ ਸੀਗਾ, ਬੇਟੇ ਵਾਲਾ ਸ਼ੌਂਕ ਮੇਰੇ ਗਾਹਾਂ ਬੇਟੇ ਚ ਆ ਗਿਆ।
ਬੇਟੇ ਚ ਆ ਗਿਆ। ਜਿਵੇਂ ਹਰਪ੍ਰੀਤ ਬਾਈ, ਆਪਾਂ ਨੂੰ ਹਨਾ ਪਤਾ ਲੱਗਿਆ ਜਿਵੇਂ ਤੁਸੀਂ ਜਿਹੜੀ ਮੇਨ ਕਹੀਏ ਵੀ ਹਨਾ ਵੀ ਖੂਨ ਦੇ ਵਿੱਚ ਆਉਂਦਾ ਹੁੰਦਾ ਹਨਾ, ਬੇਟੇ ਰਾਹੀਂ ਇਹ ਜਿਹੜਾ ਸ਼ੌਂਕ ਆਪਣਾ ਜਾਣੀ ਕਿ ਪੂਰਾ ਹੋਇਆ ਹਨਾ।
ਪੂਰ ਚੜ੍ਹਿਆ।
ਕਿਵੇਂ ਬਾਈ, ਸ਼ੁਰੂ ਤੋਂ ਸਟਾਰਟਿੰਗ ਕਿਵੇਂ ਹੁੰਦੀ ਹੈ ਜਿਵੇਂ?
ਸ਼ੁਰੂ ਤੋਂ ਜੀ ਕੁਛ ਕੁ ਹਾਲਾਤ ਖਰਾਬ ਹੋਏ, ਅੱਤਵਾਦ ਦਾ ਦੌਰ ਸੀ, ਕੁਛ ਘਰ ਤੇ ਕਾਲੇ ਬੱਦਲ ਮੰਡਰਾਏ, 92, 91, 92 ਦੀਆਂ ਗੱਲਾਂ ਨੇ।
ਜੀ ਬਾਈ।
ਸਾਨੂੰ ਇੱਥੋਂ ਉੱਠ ਕੇ ਬੰਦਾ ਉੱਜੜ ਕੇ ਵਾਲਾ ਹਾਲਾਤ ਹੀ ਹੋ ਜਾਂਦੇ, ਜਦੋਂ ਇਹੋ ਜਿਹੇ ਹਾਲਾਤ ਬਣੇ ਨੇ ਘਰਾਂ ਦੇ।
ਬਿਲਕੁਲ।
ਅਸੀਂ ਇੱਥੋਂ ਉੱਠ ਕੇ ਲੁਧਿਆਣੇ ਚਲੇ ਗਏ।
ਠੀਕ ਹੈ।
ਲੁਧਿਆਣੇ ਦੀ ਬੁੱਕਲ ਜਿਹਾ ਪਿੰਡ ਥਰੀਕੇ।
ਠੀਕ ਹੈ ਜੀ।
ਜਿੱਥੋਂ ਬਾਪੂ ਨੂੰ ਗੀਤਕਾਰੀ ਦੀ ਚੇਟਕ ਵੀ ਦੁਬਾਰਾ ਜਾਗੀ। ਜਾਗ ਪਹਿਲਾਂ ਲਿਖਦਾ ਸੀ, ਪਿੰਡ ਲਿਖਦਾ ਸੀ, ਕੋਈ ਹਾਲਾਤ ਇਹੋ ਜਿਹੇ ਆ ਗਏ ਵੀ ਕਾਪੀ ਵੀ ਛੁੱਟ ਗਈ, ਪੈਨ ਵੀ ਛੁੱਟ ਗਿਆ, ਠੀਕ ਹੈ ਨਾ, ਨੌਕਰੀ ਵੀ ਛੁੱਟ ਗਈ, ਪੁਲਿਸ ਦੀ ਨੌਕਰੀ ਸੀ ਬਾਪੂ ਦੀ, ਬਾਪੂ ਮੁਲਾਜ਼ਮ ਸੀ ਪੰਜਾਬ ਪੁਲਿਸ 'ਚ। ਨੌਕਰੀ ਵੀ ਛੱਡੀ ਗਈ, ਕਲਮ ਕਾਪੀ ਵੀ ਛੱਡੀ ਗਈ। ਹਾਲਾਤ ਇੰਨੇ ਖਰਾਬ ਹੋ ਗਏ ਵੀ ਆਪਦੀ ਰੋਜੀ ਰੋਟੀ ਦਾ ਫਿਕਰ ਪੈ ਗਿਆ ਵੀ ਰੋਟੀ ਕਮਾ ਕੇ ਜਵਾਕ ਕਿਵੇਂ ਪਾਲਣੇ ਆ। ਅਸੀਂ ਨਿਆਣੇ ਸੀ ਉਦੋਂ। ਸਾਨੂੰ ਬਾਪੂ ਜੀ ਦੇ ਇੱਕ ਦੋਸਤ ਸੀ ਲੜਤੋਂ ਤੋਂ, ਸਿਕਿਉਰਿਟੀ ਗਾਰਡ ਤੋਂ, ਪੰਜਾਬ ਪੁਲਿਸ ਸੀ, ਸਰਦਾਰ ਕਰਮ ਸਿੰਘ ਗਰੇਵਾਲ। ਪੱਗ ਪਟਾਈ ਸੀ ਬਾਪੂ ਦੀ, ਐਂਡ ਤੱਕ ਆਖਰੀ ਸਾਹ ਤੱਕ ਨਿਭੀ ਇਹਨਾਂ ਦੀ ਯਾਰੀ। ਤੇ ਚਲੋ ਉਹਨੂੰ ਅਸੀਂ ਮਾਮਾ ਜੀ ਕਹਿੰਦੇ, ਮੰਮੀ ਦੀ ਨਾਨਕੇ ਰਿਸ਼ਤਾ ਹੀ ਰਲਦੀ ਸਾਡੀ। ਉਹ ਮਾਮਾ ਚਲੋ ਅੰਕਲ ਜੀ ਸਾਨੂੰ ਲੈ ਗਏ ਲੁਧਿਆਣੇ, ਕਹਿੰਦੇ ਵੀ ਐਂਡ ਦਾ ਔਖਾ, ਜਵਾਕ ਕਿਵੇਂ ਪਾਲੇਗਾ। ਉੱਥੇ ਹੌਲੀ ਹੌਲੀ ਜੱਦੋ ਜਹਿਦ, ਯਾਨੀ ਕਿ 92 ਤੋਂ ਅਸੀਂ ਜੱਦੋ ਜਹਿਦ ਕਰਨ ਲੱਗੇ, ਪਿੰਡੋਂ ਨਿਕਲ ਗਏ ਸੀ।
ਠੀਕ ਹੈ ਜੀ।
ਉੱਥੇ ਇਉਂ ਸੀ ਵੀਰੇ ਵੀ ਹਾਲਾਤ ਇਹ ਸੀਗੇ, ਸ਼ੌਂਕ ਤਾਂ ਪੂਰੇ ਕਰਨੇ ਕੀ, ਆਪਦੀ ਰੋਟੀ ਦਾ ਫਿਕਰ ਸੀ ਵੀ ਢਿੱਡ ਕਿਵੇਂ ਭਰਨਾ, ਹਨਾ।
ਬਿਲਕੁਲ ਹਨਾ ਬਈ।
ਮਿਹਨਤ ਮਜ਼ਦੂਰੀ ਜੁੜ ਗਈ ਉੱਥੇ, ਯਾਨੀ ਕਿ ਪੂਰਾ ਜ਼ੋਰ ਲਾਇਆ ਬਾਪੂ ਨੇ ਵੀ। ਅਸੀਂ ਵੀ ਥੋੜ੍ਹੇ ਹੋ ਗਏ ਜਵਾਨ, ਵੱਡਾ ਭਰਾ ਇੱਕ ਮੇਰਾ, ਦੋ ਭਾਈ ਭਾਈਆਂ ਸੀ।
ਠੀਕ ਹੈ ਜੀ।
ਮੋਢੇ ਨਾਲ ਮੋਢਾ ਲਾ ਕੇ ਬਾਪੂ ਦੇ ਨਾਲ ਤੁਰੇ। ਹੋਰ ਅੱਜ ਹੋਰ, ਅੱਜ ਹੋਰ। ਮਿਹਨਤ ਨੂੰ ਜਦੋਂ ਬੰਦਾ ਤੁਸੀਂ ਇਮਾਨਦਾਰੀ ਨਾਲ ਮਿਹਨਤ ਕਰਦੇ ਹੋ, ਪਰਮਾਤਮਾ ਬੂਰ ਲਾਉਂਦਾ, ਪਰ ਲੱਗਦਾ ਸਮਾਂ। ਸਮੇਂ ਅਨੁਸਾਰ ਚਲੋ ਸੈਟਿੰਗ ਆਈ। ਉੱਥੋਂ ਲੁਧਿਆਣੇ ਤੋਂ, ਅਗਰ ਨਗਰ ਤੋਂ ਉੱਠ ਕੇ ਸਾਡਾ ਸਬੱਬ ਬਣਿਆ ਥਰੀਕੇ ਪਿੰਡ ਜਾਣ ਦਾ। ਥਰੀਕੇ ਪਿੰਡ ਤੋਂ ਬਾਪੂ ਜੀ ਦੀ ਚੇਟਕ ਚੱਲੀ ਗੀਤਕਾਰੀ ਦੀ। ਦੇਵ ਥਰੀਕੇ ਵਾਲੇ ਦੇ ਘਰ ਦੇ ਬਿਲਕੁਲ ਸਾਹਮਣੇ ਆਪਣਾ ਘਰ ਸੀ।
ਠੀਕ ਹੈ ਜੀ।
ਉੱਥੇ ਘਰ ਲਿਆ। ਹੌਲੀ ਹੌਲੀ ਉਹਨਾਂ ਨਾਲ ਬੈਠਣ ਉੱਠਣ ਹੋਇਆ ਬਾਪੂ ਦੇ, ਉਹ ਜਿਹੜੀ ਚੀਜ਼ ਅੰਦਰ ਦਬੀ ਹੋਈ ਸੀ, ਉਹ ਦੁਬਾਰਾ ਨਿਕਲ ਆਈ, ਕਲਾਕਾਰੀ ਬਾਅਦ ਚ ਨਿਕਲ ਆਈ। ਉਹ ਚੀਜ਼ ਉੱਥੇ ਹੋਈ। ਉੱਥੇ ਹਾਲਾਤ ਇਹੋ ਜਿਹੇ ਹੁੰਦੇ ਵੀ ਸ਼ੌਂਕ ਸੀਗਾ, ਪਰ ਜਗ੍ਹਾ ਦੀ ਬੰਦੇ ਨੂੰ ਤੰਗੀ ਆ ਜਾਂਦੀ ਹੈ। ਇਹ ਚੀਜ਼ਾਂ ਰੱਖਣ ਲਈ ਜਗ੍ਹਾ ਖੁੱਲ੍ਹੀ ਚਾਹੀਦੀ ਸਾਨੂੰ।
ਠੀਕ ਹੈ ਜੀ।
ਅਸੀਂ ਤਕਰੀਬਨ 2012 ਚ ਵਾਪਸ ਆਏ ਚੌਂਕੀ ਮਾਨ ਪਿੰਡ। ਬਾਪੂ ਨੂੰ ਸੀ ਵੀ ਚਲੋ ਹੁਣ ਗੀਤਕਾਰੀ ਮੇਰਾ ਨਾਂ ਬਣ ਗਿਆ, ਮੈਂ ਨਾਂ ਪਿੰਡ ਦਾ ਪਾਉਣਾ ਆਪਦੇ ਦਾ, ਵੀ ਮੈਂ ਪਿੰਡ ਜਾਣਾ ਮੇਰਾ ਜ਼ਰੂਰੀ ਹੈ। ਨਹੀਂ ਲੋਕ ਪਿੰਡੋਂ ਬਾਹਰ ਨੂੰ ਜਾਂਦੇ ਆ, ਬਾਪੂ ਬਾਹਰੋਂ ਮੁੜ ਕੇ ਪਿੰਡ ਆਇਆ ਸੀ। ਪਿੰਡ ਨਾਲ ਪਿਆਰ ਵਾਲਾ ਸੀ, ਮੈਂ ਆਪਦੀ ਮਿੱਟੀ ਨਾਲ ਪਿਆਰ ਸੀ। ਉਹਦੀ ਆਖਰੀ ਇੱਛਾ ਇਹੀ ਸੀ ਵੀ ਜੇ ਮੈਂ ਸ਼ਹਿਰ ਵੀ ਰਿਹਾ, ਵੀ ਮੇਰੀਆਂ ਰਸਮਾਂ ਨੇ ਆਖਰੀ, ਉਹ ਮੇਰੇ ਘਰੇ ਮੇਰੇ ਪਿੰਡ ਹੋਣ, ਮੈਂ ਆਪਦੀ ਮਿੱਟੀ ਜਾ ਕੇ ਰਲਾਂ ਮਿੱਟੀ 'ਚ ਨਾ।
ਬਿਲਕੁਲ ਨਹੀਂ।
ਪਿੰਡ ਆਏ, ਪਿੰਡ ਆ ਕੇ ਘਰ ਦਾ ਮਾਹੌਲ, ਪਿੰਡ ਪੁਰਾਣਾ ਘਰ ਅੰਦਰ ਤਾਂ ਪਾਇਆ ਨਾ। ਬੇਬੇ ਕਹਿੰਦੀ ਜੀ ਘਰ ਪਾਉਣਾ ਤਾਂ ਖੇਤੇ ਖੇਤ ਹੀ ਪਾਵਾਂਗੇ, ਖੁੱਲ੍ਹਾ ਡੁੱਲ੍ਹਾ ਮਾਹੌਲ ਹੈ ਪਿੰਡੋਂ ਬਾਹਰ ਬਾਹਰ ਹਨਾ। ਇੱਥੇ ਆ ਕੇ ਜਦੋਂ ਦੇਖਿਆ ਵੀ ਜਗ੍ਹਾ ਹੋ ਗਈ, ਉਹ ਸ਼ੌਂਕ ਦੁਬਾਰਾ ਅੰਦਰ ਦੱਬੇ ਪਏ ਸੀ, ਉਹ ਧੁਖਣ ਲੱਗ ਗਏ ਹੌਲੀ ਹੌਲੀ। ਜਗ੍ਹਾ ਬੰਦਾ ਜੱਟ ਕੋਲ ਜਗ੍ਹਾ ਹੋਵੇ ਬਗਲੀ ਜਾਂਦਾ ਗਾਹਾਂ ਦੀ ਗਾਹਾਂ, ਹੋਰ ਬਗਲ ਲਾ, ਹੋਰ ਬਗਲ ਲਾ, ਹਨਾ।
ਹਾਂ।
ਖੇਤ 'ਚ ਘਰ ਸੀ, ਡੰਗਰ ਮਤਲਬ ਮੱਝਾਂ ਗਾਈਆਂ ਰੱਖ ਲਈਆਂ, ਕੁੱਤੇ ਬੁਲੀ ਰੱਖਦਾ ਮੈਂ 20-22 ਸਾਲ ਤੋਂ, ਬਰੀਡਿੰਗ ਕਰਦਾ ਬੁਲੀ ਦੀ, ਬੁਲੀ ਰੱਖਦਾ, ਕੁੱਤੇ ਆ ਗਏ, ਗਾਈਆਂ, ਪਹਿਲਾਂ ਇੱਕ ਸੀਗੀਆਂ, ਦੋ ਮੱਝਾਂ ਰੱਖਾਂਗੇ, ਦੋ ਤੋਂ ਚਾਰ ਹੋਣ ਨੂੰ ਟਾਈਮ ਨਹੀਂ ਲੱਗਦਾ।
ਬਿਲਕੁਲ ਬਾਈ।
ਦੋ ਤੋਂ ਚਾਰ ਹੋ ਗਈਆਂ, ਚਾਰ ਤੋਂ ਛੇ ਹੋ ਗਈਆਂ, ਹੌਲੀ ਹੌਲੀ ਫਾਰਮ, ਛੋਟਾ ਜਿਹਾ ਫਾਰਮ ਕਰ ਲਿਆ ਗਾਈਆਂ ਮੱਝਾਂ ਦਾ। ਤੇ ਇਹਨੂੰ ਸ਼ੋਰ ਨੂੰ ਮੇਰੇ ਨੂੰ ਸ਼ੌਂਕ ਸੀ ਬਚਪਨ ਤੋਂ ਘੋੜੀਆਂ ਦਾ। ਉੱਥੇ ਵੀ ਕਿਤੇ ਨਗਰ ਕੀਰਤਨ ਦੇਖਣੇ ਨੇ ਘੋੜੇ, ਇਹ 3-4 ਸਾਲ ਦਾ ਘੋੜਿਆਂ ਮਗਰ ਤੁਰ ਜਾਂਦਾ ਸੀ। ਇਹ ਲੱਭਣਾ ਪੈਂਦਾ ਸੀ ਕਿੱਧਰ ਗਿਆ ਘੋੜੇ ਮਗਰ, ਇਹਦੀ ਯਾਨੀ ਬਿਰਤੀ ਸੀ ਘੋੜਿਆਂ 'ਚ।
ਇਹ 8ਵੀਂ ਚ ਪੜ੍ਹਦਾ ਅੜ ਗਿਆ, ਕਹਿੰਦਾ ਮੈਂ ਤਾਂ ਘੋੜੀ ਲੈਣੀ ਆ। ਮੈਂ ਕਿਹਾ ਮਾਮਾ ਵੀ ਦੁੱਧ ਵੇਚ ਕੇ ਟਾਈਮ ਪਾਸ ਕਰਨ ਵਾਲੇ ਜੱਟਾਂ ਛੋਟੇ ਜਿਹੇ, 1.5 ਕਿੱਲਾ ਪੈਲੀ ਆ ਬਈ ਆਪਣੇ ਕੋਲੇ।
ਠੀਕ ਹੈ ਜੀ।
ਬਾਪੂ ਕੋਲੇ ਨਹੀਂ ਆਉਂਦੀ ਹਿੱਸੇ ਪੈਂਦੀ ਹੈ ਨਾ, ਵੀ ਆਪਾਂ ਘੋੜੀਆਂ ਘੜੀਆਂ ਵਾਲੇ, ਆਪਾਂ ਕਹਿੰਦੇ ਵੱਡੇ ਲੋਕਾਂ ਦੇ ਸ਼ੌਂਕ ਆ ਵੀ ਰਹਿੰਦੇ, ਆਪਾਂ ਕੋਈ ਸ਼ੌਂਕ ਪੂਰਾ ਕਰ ਲਾਂਗੇ। ਚਲੋ ਜਿਵੇਂ ਸਬੱਬ ਬਣਨਾ ਹੁੰਦਾ, ਲੋਕਡਾਊਨ 'ਚ ਅਸੀਂ ਸਾਡਾ ਕੋਈ ਸੌਦਾ ਹੋ ਗਿਆ ਪਟਿਆਲੇ ਸਾਈਡ, ਘੋੜੀ ਲੈ ਲਈ ਅਸੀਂ ਚੰਬੀ ਪਿਓ ਪੁੱਤਾਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਯਾਨੀ ਕਿ ਸਾਨੂੰ ਕੋਈ ਗੱਡੀ ਨਹੀਂ ਮਿਲੀ ਉੱਥੋਂ ਲਿਆਉਣ ਨੂੰ, ਲੋਕਡਾਊਨ ਸੀਗਾ, ਸਾਰਾ ਕੁਝ ਬੰਦ ਸੀ ਹਨਾ। ਸਾਨੂੰ ਕੋਈ ਗੱਡੀ ਨਾ ਮਿਲੀ, ਅਸੀਂ ਤੁਰਦੇ ਫਿਰਦੇ, ਇੱਕ ਮੇਰਾ ਦੋਸਤ ਆ ਕਾਲਾ ਪ੍ਰਧਾਨ ਆ ਮੁੱਲਾਪੁਰ, ਚੰਗੀ ਵਧੀਆ ਤਕੜੇ ਬੰਦੇ ਨੇ, ਆਪਣੇ ਨਾਲ ਚੰਗੀ ਮਿੱਤਰਤਾ ਵੀਰੇ ਦੀ। ਅਸੀਂ ਐ ਤੁਰਦੇ ਫਿਰ ਪਿਓ ਪੁੱਤ ਨਾਲ ਮੇਰੀ ਬੇਟੀ ਸੁਖਮਣੀ, ਅਸੀਂ ਤਿੰਨੇ ਕਹਿੰਦੇ, ਉਹ ਮੈਨੂੰ ਐ ਫੋਨ ਕਹਿੰਦਾ ਘੋੜੀ ਬਸ਼ੇਰੀ ਲਿਆਂਦੀ, ਕਹਿੰਦਾ ਜਵਾਕਾਂ ਨੂੰ ਸ਼ੌਂਕ ਆ ਕਿ ਗੇੜਾ ਮਾਰ ਜਿਓ। ਅਸੀਂ ਉਹਨਾਂ ਕੋਲੇ ਗਏ, ਕੁਛ ਇਹਨੂੰ ਇਹ ਸ਼ੌਂਕ ਸੀਗਾ ਵੀ ਆਪਣੇ ਨਾਲ ਤੇ ਬਾਈ ਗੈਰੀ ਹੁੰਦਾ ਸੀ ਸੋਹੀਏ।
ਹਾਂਜੀ ਹਾਂਜੀ।
ਇਹਦਾ ਸ਼ੌਂਕ ਪਹਿਲਾਂ ਤੋਂ ਇਹੀ ਹੈ ਵੀ ਇਹਨੇ ਉਹ ਨਹੀਂ ਕਹਿੰਦਾ ਵੀ ਮੈਂ ਫੋਨ ਲੈਣਾ ਜਾਂ ਕੋਈ ਮੋਟਰਸਾਈਕਲ ਲੈ ਦੇ, ਆਹ ਲੈ ਦੇ, ਇਹਨੇ ਕਹਿਣਾ ਘੋੜੀ ਦੇਖਣ ਚੱਲੀਏ। ਇਹਨੇ ਕਹਿਣਾ ਪਾਪਾ ਚੱਲ ਆਪਾਂ ਨੂੰ ਘੋੜੀਆਂ ਦਿਖਾ ਕੇ ਲਿਆ ਗੈਰੀ ਕੋਲੇ ਉੱਥੇ ਫਾਰਮ ਤੇ। ਚਲੋ ਅਸੀਂ ਉੱਥੇ ਮੁੱਲਾਪੁਰ ਕਾਲੇ ਕੋਲੇ ਗਏ, ਉਹ ਬਸ਼ੇਰੀ ਖੜੀ ਸੀ। ਚਲੋ ਉਹਨੂੰ ਮੈਂ ਕਿਹਾ, ਮੈਂ ਵੀ ਦੇਖਦਾ ਫਿਰਦਾ, ਕਹਿੰਦਾ ਲੈ ਦੇ ਮੁੰਡੇ ਨੂੰ ਘੋੜੀ। ਮੈਂ ਕਿਹਾ ਵੀ ਇਹ ਘੋੜੀ ਤਾਂ ਲਈ ਹੋਈ ਆ, ਵੀ ਆ ਟੈਂਪੂ ਟੂੰਪੂ ਨਹੀਂ ਮਿਲਦੇ, ਲਿਆਉਣ ਨੂੰ ਸਾਧਨ ਹੈ ਨਹੀਂ, ਵੀ ਘੋੜੀ ਮਿਲੀ ਆ ਪਟਿਆਲੇ ਨੇੜੇ ਕਿਤੇ। ਚਲੋ ਇਹ ਤੁਰਦੇ ਫਿਰਦੇ ਇਹਨੇ ਆ ਕੇ ਸ਼ਾਮ ਨੂੰ ਮੇਰਾ ਫੋਨ ਚੱਕਿਆ, ਆ ਕੇ ਉਹਨੂੰ ਫੋਨ ਕਰਕੇ ਕਹਿੰਦਾ ਤਾਇਆ ਪਾਪਾ ਤਾਂ ਘੋੜੀ ਲੈ ਕੇ ਮੈਂ ਤਾਂ ਕਹਿੰਦਾ ਮੈਨੂੰ ਤਾਂ ਆਹੀ ਦੇ ਦੇ। ਚਲੋ ਜੀ, ਮੈਨੂੰ ਨਹੀਂ ਇਹਨਾਂ ਨੇ ਦੱਸਿਆ ਹੈਗਾ ਉਹਨਾਂ ਦਾ ਤਾਏ ਭਤੀਜੇ ਨੇ ਵੀ ਹਾਂ ਗੱਲਬਾਤ ਇਹਨਾਂ ਦੀ ਕੀ ਹੋਈ ਆ। ਉਹਨੇ ਦੂਏ ਟੈਂਪੂ 'ਚ ਘੋੜੀ ਚੜਾਈ, ਉਹ ਘੋੜੀ ਦੇ ਵਿੱਚ ਬਸ਼ੇਰੀ ਸੀ ਉਹਨਾਂ ਵੱਡੀ ਘੋੜੀ ਜਿਹੜੀ ਆਪਣੀ ਸੂਈ ਖੜੀ ਆ, ਬੱਚੀ ਸੀ ਛੋਟੀ ਇਹ, ਉਹ ਟੈਂਪੂ ਇੱਥੇ ਘੋੜੀ ਲੈ ਕੇ ਆ ਗਿਆ। ਮੈਨੂੰ ਕਹਿੰਦਾ, ਮੈਂ ਕਿਹਾ ਵੀਰੇ ਮੇਰੇ ਕੋਲ ਤਾਂ ਕੋਈ ਜਗ੍ਹਾ ਜੋਗਾ ਨਹੀਂ। ਕਹਿੰਦਾ ਜਗ੍ਹਾ ਆਪੇ ਬਣ ਜੂ, ਜਵਾਕ ਨੂੰ ਸ਼ੌਂਕ ਆ।
ਸਹੀ ਗੱਲ ਹੈ।
1.5 ਸਾਲ ਦੀ ਸੀ ਇਹ ਛੱਡ ਗਿਆ। ਯਾਨੀ ਕਿ ਉਹ ਬੰਦੇ ਨੇ ਬਾਈ ਮੇਰੇ ਤੋਂ ਪੈਸਾ ਨਹੀਂ ਲਿਆ।
ਠੀਕ ਹੈ ਜੀ।
ਮੈਂ ਉਹਨੂੰ ਜ਼ੋਰ ਲਾ ਕੇ ਵੀਰੇ ਪੈਸੇ ਮੁੱਲ, ਮੈਂ ਮੁੱਲ ਵੀ ਆਪ ਕਰਾਇਆ, ਕਹਿੰਦਾ ਤੂੰ ਦੇਖ ਲੈ ਜੋ ਦੀ ਹੈਗੀ, ਕਹਿੰਦਾ ਕੋਈ ਗੱਲ ਨਹੀਂ ਲੈ ਲਾਂਗੇ, ਕੋਈ ਗੱਲ ਨੀ, ਹਰ ਵਾਰ ਉਹਦਾ ਆਹੀ ਕੰਮ ਸੀ, ਕੋਈ ਗੱਲ ਨਹੀਂ ਲੈ ਲਾਂਗੇ। ਹੁਣ ਵੀ ਆਪਣਾ ਭਰਾਵਾਂ ਵਾਂਗੂ ਪਿਆਰ ਆ, ਵਰਤਦੇ ਆਉਂਦੇ ਜਾਂਦੇ ਆਉਂਦੇ। ਹੁਣ ਕੁੜੀ ਸੂਈ ਸੀ, ਮੈਂ ਜਾ ਕੇ ਦੱਸ ਕੇ ਆਇਆ, ਮਿਲ ਕੇ ਆਇਆ। ਚੰਗਾ ਪਰਿਵਾਰ ਆ, ਖਾਨਦਾਨੀ, ਬਹੁਤ ਵਧੀਆ ਚੰਗਾ ਇਨਸਾਨ ਆ। ਉੱਥੋਂ ਇਹੋ ਜਿਹੀ ਚੇੜਕ ਲੱਗੀ ਬਸ ਇਹਨੂੰ ਘੋੜੀ ਮਿਲ ਗਈ, ਇਹਦਾ ਸ਼ੌਂਕ ਹੌਲੀ ਹੌਲੀ ਵੱਧਦਾ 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 ਵੱਧਦਾ। ਫਿਰ ਇੱਕ ਦੋ ਘੋੜੀਆਂ ਹੋਰ ਲਈਆਂ ਕੁਛ ਨੂੰ, ਉਹ ਵੀ ਆਪਣੇ ਉਹ ਵੀ ਜਿਹੜੀ ਚੀਜ਼ ਚੰਗੀ ਲੱਗੀ ਲੈ ਲੈਣੀ ਆ, ਉਹਦਾ ਨਫੇ ਨੁਕਸਾਨ ਦਾ ਪਤਾ ਨਹੀਂ ਹੁੰਦਾ ਵੀ ਇਹ ਕੀ ਚੰਗਾ ਕਰੂ ਜਾਂ ਮਾੜਾ ਕਰੂ ਹਨਾ।
ਬਾਕੀ ਮੇਰੇ ਹਿਸਾਬ ਨਾਲ ਹਰਪ੍ਰੀਤ ਬਈ ਇਹ ਸ਼ੌਂਕ ਵੀ ਇਦਾਂ ਦਾ ਹਨਾ, ਜਿਵੇਂ ਘੋੜੀ ਲਈ ਆ ਤੇ ਉਹਦੇ ਨਾਲ ਬਈ ਚੰਗੇ ਮਿੱਤਰ ਮੰਡਲੀ ਜੁੜਦੀ ਆ ਆਪਣੇ ਨਾਲ, ਜਿਹੜੀ ਮੇਨ ਗੱਲ ਆ ਘੋੜਿਆਂ ਦੇ ਨਾਲ ਹਨਾ।
ਹਾਂਜੀ ਹਾਂਜੀ
ਤੇ ਹਰਪ੍ਰੀਤ ਵੀਰੇ, ਜਿਵੇਂ ਆਪਾਂ ਅੱਜ ਆਪਾਂ ਜਿਹੜਾ ਬਸ਼ੇਰਾ ਦਿਖਾਇਆ ਆਪਾਂ ਵੀਡੀਓ ਦੇ ਵਿੱਚ ਹਨਾ, ਇਹ ਬਈ ਕਿਵੇਂ ਆਪਣੇ ਹੋਮ ਬਰੀਡ ਆ, ਕੀ ਇਹਦੀ ਲਾਈਨ ਆ, ਕੀ ਇਹਦੀ ਹਾਈਟ ਆ, ਸਾਰਾ ਆਪਾਂ ਦਰਸ਼ਕਾਂ ਨੂੰ ਇਹਦੇ ਬਾਰੇ ਵੀ ਦੱਸ ਦਈਏ ਆਪਾਂ ਹਨਾ।
ਹਾਂਜੀ, ਹਾਂਜੀ, ਬਸ਼ੇਰਾ ਹੀ ਆਉਂ ਜੀ, ਇਹ ਆਪਾਂ ਲੈਂਦਾ ਸੀ 4.5 ਮਹੀਨੇ ਉਮਰ ਸੀ ਜਦੋਂ ਲੈ ਕੇ ਆਂਦਾ।
ਠੀਕ ਹੈ ਜੀ।
ਇਹ ਬਰੀਡ ਹੋਇਆ ਸੀਗਾ ਬਰਨਾਲੇ ਦੇ ਬੁੱਕਲ ਚ ਪਿੰਡ ਆ ਅਮਲਾ ਸਿੰਘ ਵਾਲਾ।
ਠੀਕ ਹੈ ਜੀ।
ਉੱਥੇ ਮੁੰਡਾ ਗੁਰਜੀਤ ਆ, ਬੇਲੀ ਆ ਆਪਣਾ।
ਠੀਕ ਹੈ ਜੀ।
ਉਹਦੇ ਕੋਲੇ ਘੋੜੀ ਸੂਈ ਸੀ ਫੌਜੀ ਦੀ।
ਠੀਕ ਹੈ ਜੀ।
ਇਹਦਾ ਪਿਓ ਸੀਗਾ ਤੇਰੇ ਬਿਲਕੁਲ ਗਵਾਂਢ ਕੌਂਕੇ ਬਾਈ ਪਿਆਰਾ ਸਿੱਖੋਂ ਆ, ਵੱਡਾ ਵੱਡਾ ਵੀਰ ਆਪਣਾ, ਚੰਗਾ ਪਿਆਰਾ ਬਾਈ ਨਾਲ।
ਹਾਂਜੀ।
ਬਾਈ ਕੋਲੇ ਘੋੜਾ ਸੀ ਬਾਦਲ।
ਠੀਕ ਹੈ ਜੀ।
ਬਾਦਲ ਦਾ ਪਿਓ ਸੀ ਠਾਕਰ। ਠਾਕਰ ਦਾ ਕਾਲਾ ਕੰਟਾ ਆ ਗਿਆ। ਆਪਾਂ ਨੂੰ ਤਕਰੀਬਨ ਪਹਿਲਾਂ ਨਾ ਘੋੜਿਆਂ ਦੇ ਵਿੱਚ ਵੀ ਤੂੰ ਦੇਖੇਂਗੇ ਜਿਹੜੇ ਬੰਦੇ ਘੋੜੇ ਨਹੀਂ ਵੀ ਰੱਖਦੇ, ਉਹ ਤਕਰੀਬਨ ਦੋ ਤਿੰਨ ਘੋੜਿਆਂ ਨੂੰ ਜਾਣਦੇ ਆ। ਕਾਲੇ ਕਾਂਟੇ ਨੂੰ ਹਰੇਕ ਜਾਣਦਾ।
ਕਾਲੇ ਕਾਂਟੇ ਨੂੰ
ਜਾਣਦਾ ਨਾ ਹਰ ਬੰਦਾ ਕਹਿੰਦਾ ਵੀ ਕਾਲਾ ਕਾਂਟਾ ਪੁੱਛ ਲਿਆ ਘੋੜਾ ਹੀ ਕਾਲਾ ਕਾਂਟਾ ਇੰਨੇ ਕਰੋੜ ਦਾ, ਆਮ ਲੋਕਾਂ ਦੀ ਗੱਲ ਹੁੰਦੀ ਆ ਉਹ। ਮੱਝੂ ਕੋਲ ਲੈਣ ਚ ਫੌਜੀ। ਤੇ ਉਹ ਮੈਨੂੰ ਬਾਈ ਨੇ ਕਿਹਾ, ਕਹਿੰਦਾ ਵੀ ਘੋੜੀ ਸੂਈ ਆ ਗੁਰਜੀਤ ਕੋਲੇ, ਵੀ ਤੂੰ ਬਸ਼ੇਰਾ ਲੈਣ ਨੂੰ ਕਹਿੰਦਾ ਸੀ। ਇਹ ਕਹਿੰਦਾ ਬਸ਼ੇਰਾ ਲੈਣਾ ਵੀ ਬਸ਼ੇਰਾ ਬਣਾਉਣਾ, ਵੀ ਜੇ ਬਸ਼ੇਰਾ ਲਵਾਂਗੇ ਤਾਂ ਹੀ ਸਟੱਡ ਫਾਰਮ ਬਣੂ, ਘੋੜੀਆਂ ਰੱਖ ਕੇ ਸਟੱਡ ਫਾਰਮ ਨਹੀਂ ਬਣਾ ਹੁੰਦਾ, ਸਟੱਡ ਲੈਣਾ ਕਹਿੰਦਾ ਮੈਂ ਤਾਂ।
ਸਟੱਡ ਫਾਰਮ ਨਹੀਂ
ਮੈਂ ਕਿਹਾ ਵੀ ਚਲੋ ਕਰਦੇ ਆ ਕੋਈ ਜੁਗਾੜਮੈਂਟ ਐ, ਤੇ ਚਲੋ ਬਾਈ ਨਾਲ ਗੱਲ ਹੋਈ, ਬਾਈ ਕਹਿੰਦਾ ਵੀ ਮਾਂ ਫੌਜੀ ਦੀ ਸੀ, ਵੀ ਪਿਓ ਉਹਦੇ ਕੋਲ ਆਪਣੇ ਕੋਲੇ ਸੀਗਾ, ਵੀ ਆਪਾਂ ਨੂੰ ਕਨਫਰਮ ਵੀ ਕਾਲੇ ਕੰਡੇ ਦਾ ਪੋਤਾ ਆਪਣੇ ਕੋਲੇ। ਦੋਨੇ ਚੰਗੇ ਲੈਜੈਂਡ ਘੋੜੇ ਰਲ ਗਏ ਵਿੱਚ, ਉਧਰੋਂ ਕਾਲਾ ਕੰਡਾ ਆ ਗਿਆ, ਉਧਰੋਂ ਫੌਜੀ ਆ ਗਿਆ, ਮੱਝੂ ਕੇ ਆ ਗਿਆ। ਵਛੇਰਾ ਜਾ ਕੇ ਦੇਖਿਆ, ਵਛੇਰਾ ਬਰੀਕੀਆਂ ਬਰੂਕੀਆਂ ਚੰਗਾ ਸੀ, ਵਛੇਰਾ ਮਜ਼ਬੂਤੀ ਵੱਧ ਸੀ ਵਛੇਰੇ 'ਚ। ਉਹ ਮਜ਼ਬੂਤ ਮੱਝੂ ਕੇ ਲੈਣਾ, ਉਹ ਮਜ਼ਬੂਤ ਆ ਗਿਆ ਨਾ।
ਹਾਂਜੀ ਹਾਂਜੀ।
ਤੇ ਚਲੋ ਉੱਥੋਂ ਗੁਰਜੀਤ ਨਾਲ ਹੌਲੀ ਹੌਲੀ ਬਾਈ ਨੇ ਗੱਲ ਕਰਾਈ ਪਿਆਰੇ ਨੇ, ਚਲੋ ਆਪਣਾ ਸਬੱਬ ਬਣਿਆ, ਆਪਾਂ 4.5 ਮਹੀਨੇ ਦਾ ਲਿਆ ਤੇ ਹੁਣ ਇਹਨੂੰ ਲਾਂਚ ਆਪਾਂ ਕਰਨ ਲੱਗੇ, ਦੋ ਦੰਦ ਹੋ ਗਿਆ ਬਾਈ।
ਦੋ ਦੰਦ ਹੋ ਗਿਆ ਬਾਈ।
ਹਾਂ, 62 ਤੋਂ ਪਲੱਸ ਹਾਈਟ ਆ ਇਹਦੀ।
ਠੀਕ ਹੈ ਜੀ।
62 ਦੀ ਗੇਟ ਤੋਂ 62 ਤੋਂ ਪੂਰਾ ਮਾੜੀ ਮੋਟੀ ਬਾਹਰ ਅੰਦਰ ਹੋਊਗੀ, ਇੱਥੇ ਤੱਕ ਹਾਈਟ ਆ ਇਹਦੀ। ਬਾਕੀ ਮਜ਼ਬੂਤੀ ਤੁਸੀਂ ਦੇਖ ਹੀ ਲਈ।
ਹਾਂ, ਮਜ਼ਬੂਤੀ ਬਾਈ ਦਰਸ਼ਕ ਵੀਰ ਜਾਣੀ ਕਿ ਆਪਾਂ ਤਕਰੀਬਨ ਘੋੜੇ ਬਾਈ ਹੁਣ ਜਿਵੇਂ ਮੌਸਮ ਵੀ ਥੋੜਾ ਜਿਹਾ ਹਨਾ ਗਰਮੀ ਦਾ ਆ ਗਿਆ ਏ, ਤੇ ਮੈਂ ਕਹਿੰਦਾ ਘੋੜੇ ਨੇ ਹਲੇ ਤੱਕ ਐਨਰਜੀ ਡਾਊਨ ਨਹੀਂ ਕੀਤੀ ਬਾਈ ਹਨਾ। ਆਪਾਂ ਕਿੰਨਾ ਟਾਈਮ, ਮੈਂ ਕਹਿੰਦਾ ਵੀ ਘੰਟਾ ਡੇਢ ਘੰਟਾ ਘੋੜੇ ਦੇ ਆਪਾਂ ਸ਼ਾਟ ਲਏ ਹਨਾ।
ਹਾਂਜੀ ਹਾਂਜੀ।
ਹਲੇ ਵੀ ਹੁਣ ਪੂਰਾ ਬੜ੍ਹਕਾਂ ਮਾਰੀ ਜਾਂਦਾ ਖੜਾ ਹਨਾ।
ਹਾਂਜੀ ਹਾਂਜੀ।
ਤੇ ਬਈ ਕਿਵੇਂ ਫਿਰ ਫੀਸ ਫੂਸ ਦਾ ਕੀ ਸੋਚਿਆ ਬਾਈ ਹਰਪ੍ਰੀਤ ਬਾਈ?
ਫੀਸ ਤਾਂ ਬਾਈ ਆਪਾਂ ਜਦੋਂ ਆਪਾਂ ਵੀ ਘੋੜੀ ਲਈ ਸੀ ਨਾ, ਆਪਣੇ ਕੋਲ ਇੰਨੇ ਕੁ ਨਹੀਂ ਪੈਸੇ ਹੁੰਦੇ, ਕਿਉਂ ਮੈਂ ਦੁੱਧ ਵੇਚ ਕੇ ਗੁਜ਼ਾਰਾ ਕਰਦਾ। ਉਹ ਦਸੀਂ ਪੰਦਰੀਂ ਜਦੋਂ ਆਉਂਦੀ ਆ, ਉਹ ਜਿਹੇ ਖਰਚੇ ਪਹਿਲਾਂ ਖੜੇ ਹੁੰਦੇ, ਫੀਡ ਦੇ ਦੇ ਲਾ, ਉਹ ਦੇ ਲਾ ਕਰਕੇ ਪੂਰੇ ਜਿਹੇ ਹੋ ਜਾਂਦੇ ਆ। ਘੋੜੀ ਮੈਂ ਭਰਾਉਣ ਦਾ ਸਬੱਬ ਜਿਹਾ ਬਣਿਆ ਵੀ ਹਾਂ ਘੋੜੀ ਭਰਾਵਾਂਗੇ, ਇੱਕ ਵਾਰ ਫੀਸ ਕਿਹੜੇ ਕੋਈ, ਜਿੱਥੇ ਫੀਸ ਪੁੱਛਦੇ ਆ, ਫੀਸਾਂ ਬਹੁਤ ਨੇ।
ਬਹੁਤ ਆ ਜੀ।
ਤੇ ਆਮ ਜ਼ਿਮੀਂਦਾਰ ਜੱਟ ਦੀ ਰੇਂਜ ਚੋਂ ਬਾਹਰ ਹੁੰਦਾ ਜਾਂਦਾ ਕੰਮ ਇਹ। ਨਹੀਂ ਹੁੰਦੇ ਆਮ ਜਿਹੜੇ ਬੰਦਾ ਡੰਗਰ ਪਸ਼ੂ ਰੱਖਦਾ, ਛੋਟੀ ਮੋਟੀ ਖੇਤੀ ਕਰਦਾ, ਉਹਨੂੰ 50,000 ਰੁਪਏ, ਲੱਖ ਹਜ਼ਾਰ ਫੀਸ ਭਰਨੀ ਬਾਈ ਬਹੁਤ ਔਖੀ ਆ।
ਬਹੁਤ ਔਖੀ ਜੀ।
ਤੇ ਫੀਸ ਦਾ ਤਾਂ ਇੱਥੇ ਹੀ ਜਿਹਦਾ ਸਲਾਹ ਕੀਤਾ ਸੀ, ਬਾਕੀ ਦੋਸਤ ਮਿੱਤਰ ਮੰਡਲੀ ਇਹਨਾਂ ਨਾਲ ਰਾਏ ਸਲਾਹ ਕਰਕੇ ਵੀ 11,000 ਫੀਸ ਰੱਖ ਲੈਂਦੇ ਆ ਬਾਈ। ਹਾਂ। ਉਹ ਵੀ ਇਉਂ ਆ ਵੀ ਜੇ ਕੋਈ ਭੈਣ ਭਾਈ ਘੱਟ ਵੀ ਦਿੰਦਾ, ਘੱਟ ਵੀ ਲੈ ਲਾਂਗੇ।
ਬਸ ਠੀਕ ਆ।
ਉਦਾਂ ਦੇ ਇਹ ਵੀ ਆਪਾਂ ਨੂੰ ਫੀਸ ਤੱਕ ਨਹੀਂ ਹੈਗਾ ਚੀਜ਼, ਇਹ ਵੇਲੇ ਵੀ ਆਪਾਂ ਨੂੰ ਚੀਜ਼ ਸ਼ੌਂਕ ਪੂਰਾ ਹੋ ਜੂ। ਜਿਵੇਂ ਮੇਰੇ ਜਵਾਕ ਦਾ ਸ਼ੌਂਕ ਸੀ, ਚਲੋ ਮੈਂ ਵੀ ਦੋਸਤਾਂ ਮਿੱਤਰਾਂ ਦੇ ਸਿਰ ਤੇ ਪੂਰਾ ਕੀਤਾ। ਹੁਣ ਘੋੜੀ ਸਵਾਈ ਆ, ਆਪਦੇ ਚੰਗੇ ਮਿੱਤਰਾਂ ਨੇ ਘੋੜਾ ਛੱਡਿਆ ਆਪਾਂ ਨੂੰ ਹਨਾ। ਮਾਣ ਤਾਣ ਉਹਨਾਂ ਨੇ, ਬੱਚਾ ਆਇਆ ਘਰੇ ਆਪਣੇ ਨਾਲ, ਕੋਈ ਉਹਨਾਂ ਨੇ ਕੀਤਾ ਨਹੀਂ ਵਾਧਾ ਵੱਟਾ, ਜਿਵੇਂ ਆਪਾਂ ਕਹਿਤਾ ਕਰਤਾ। ਲੱਕੀ ਕੋਲੇ ਸੀ ਘੋੜਾ, ਠੀਕ ਹੈ, ਨੀਲਾ ਘੋੜਾ ਇਹਦੇ ਕੋਲੇ ਸੀਗਾ ਅਰਜਨ, ਇਹਨੇ ਨਹੀਂ ਵਿਚਾਰੇ ਨੇ ਕਦੇ ਕਿਹਾ, ਜਿਵੇਂ ਬਾਈ ਮਰਜ਼ੀ ਕਰ ਲਓ, ਤੁਹਾਡਾ ਆਪਦਾ ਘੋੜਾ ਹਨਾ। ਉਵੇਂ ਹੀ ਹੁੰਦਾ ਵੀ ਆਮ ਜਿਹੇ ਬੰਦੇ ਆਪਾਂ, ਆਮ ਜਿਹਿਆਂ ਦਾ ਘੋੜਾ, ਫੀਸਾਂ ਫੂਸਾਂ ਵਧਾ ਕੇ ਤਾਂ ਵੀ ਸਿਸਟਮ ਚੱਲਦਾ ਨਹੀਂ ਸਰ ਜੀ। ਵੀ ਸ਼ੌਂਕ ਪੂਰਾ ਹੁੰਦਾ ਹੋ ਜੂ, ਹਰੇਕ ਦਾ ਸ਼ੌਂਕ ਪੂਰਾ ਹੁੰਦਾ ਹੋ ਜੂ।
ਬਿਲਕੁਲ ਨਾ ਜੀ।
ਤੁਹਾਡੀ ਵੀਡੀਓ 'ਚ ਅੱਜ ਲਾਂਚ ਕੀਤਾ ਜੀ, ਤੇ ਅੱਜ ਹੀ ਆਪਾਂ ਸਟੱਡ ਫਾਰਮ ਦਾ ਨਾਂ ਰੱਖਣਾ।
ਠੀਕ ਹੈ ਜੀ।
ਆਪਾਂ ਕੋਈ ਸੋਚਿਆ ਨਹੀਂ, ਸੋਚਿਆ ਖਾਸਾ ਸੀ, ਅਸੀਂ ਨੰਬਰਦਾਰ ਹਾਂ।
ਠੀਕ ਹੈ ਜੀ।
ਦਾਦੇ ਕੋਲ ਲੰਬੜਦਾਰੀ ਸੀ, ਹੁਣ ਤਾਏ ਕੋਲ ਲੰਬੜਦਾਰੀ ਆ।
ਠੀਕ ਹੈ ਜੀ।
ਸਟੱਡ ਫਾਰਮ ਦਾ ਨਾਂ ਨੰਬਰਦਾਰ ਸਟੱਡ ਫਾਰਮ।
ਨੰਬਰਦਾਰ ਸਟੱਡ।
ਹਾਂ, ਠੀਕ ਹੈ ਜੀ।
ਇਹ ਵੀ ਅੱਜ ਹੀ ਰੱਖਤਾ।
ਅੱਜ ਹੀ ਸਟਾਰਟ ਲਾਂਚ, ਨਾਂ ਵੀ ਅੱਜ ਹੀ ਆਪਾਂ ਕਰਤਾ ਤੇ ਵਛੇਰਾ ਵੀ ਆਪਾਂ ਅੱਜ ਲਾਂਚ ਕਰਤਾ। 11,000 ਫੀਸ ਆਪਾਂ ਯਾਨੀ ਕਿ ਰੱਖਤੀ ਵੀ ਰੱਖਣ ਵਾਲਾ ਕੰਮ ਹੁੰਦਾ ਰੱਖਤੀ। ਜੇ ਕੋਈ ਭੈਣ ਭਾਈ ਕੋਲੇ ਨਹੀਂ ਵੀ ਹੈਗੀ, ਉਦੋਂ ਘੱਟ ਦਿੰਦਾ, ਯਾਨੀ ਕਿ ਜੋ ਕੋਈ ਤਿਲ ਫੁੱਲ ਦਊ ਆਪਾਂ ਨੂੰ ਮਨਜ਼ੂਰ ਆ।
ਬਿਲਕੁਲ ਹਨਾ ਬਾਈ।
ਹਾਂ।
ਤੇ ਕਿਉਂਕਿ ਬਾਈ ਉਹ ਵਧੀਆ ਗੱਲ ਆ ਹਨਾ, ਦੋਨੇ ਲਾਈਨਾਂ ਆ ਗਈਆਂ ਮਜ਼ਬੂਤ ਹਨਾ।
ਹਾਂ।
ਕੋਈ ਚੰਗੀ ਘੋੜੀ ਵਾਲਾ ਆਉਂਦਾ ਤਾਂ ਉਹਦੇ ਘਰੇ ਚੰਗੀ ਬਰੀਡ ਕਰੂਗਾ ਹਨਾ ਘੋੜਾ ਹਨਾ। ਤੇ ਹਰਪ੍ਰੀਤ ਬਾਈ, ਜਿਹੜਾ ਵਛੇਰਾ ਫਿਰਦਾ ਹਨਾ, ਤੇ ਇਹਦੀ ਮਦਰ ਦੀ ਤੇ ਇਹਦੀ ਵਛੇਰੇ ਦੀ ਕੀ ਲਾਈਨ ਆ ਬਾਈ ਇਹਦੀ?
ਹਾਂਜੀ ਹਾਂਜੀ। ਇਹ ਆ ਗਿਆ ਜੀ ਏਸ ਦਾ ਬੱਚਾ, ਇਹ ਏਸ ਹੋਇਆ ਸੀਗਾ ਹਰਿੰਦਰ ਸਿੰਘ ਸ਼ਾਹਪੁਰ ਕੋਲੇ ਘਰੇ ਬਰੀਡ।
ਠੀਕ ਹੈ ਬਾਈ।
ਇਹਦੀ ਮਾਂ ਸੀਗੀ ਭਲਵਾਨ ਵਾਲੇ ਘੋੜੇ ਦੀ ਵੱਡੀ ਘੋੜੀ ਸ਼ਾਨ।
ਠੀਕ ਹੈ ਜੀ।
ਅਲੀਸ਼ਾਨ ਪੰਜਾਬ ਦੀ ਸਕੀ ਭੈਣ। ਅਲੀਸ਼ਾਨ ਪੰਜਾਬ ਇਹਦੇ ਪਿਓ ਦਾ ਸਕਾ ਮਾਮਾ ਸੀ।
ਠੀਕ ਹੈ ਜੀ।
ਚੰਗੀ ਘੋੜੀ ਸੀ, ਚੈਂਪੀਅਨ 63 64 ਇੰਚ ਦੀ, ਚੰਗੀ ਨਾਮੀ ਘੋੜੀ ਹੈ ਸ਼ਾਹ ਹਰਿੰਦਰ ਸਿੰਘ ਸ਼ਾਹਪੁਰ ਉਹਨਾਂ ਕੋਲੇ, ਚੰਗੇ ਸ਼ੋਅ ਲੜੀ ਜਿੱਤੀ ਆ ਘੋੜੀ ਉਹ। ਉਹਦਾ ਬੱਚਾ ਵਾ ਆਪਣੇ ਗੁਰਫਤਿਹ ਸਟੱਡ ਫਾਰਮ ਤੇ ਬਾੜੇ ਵਾਲਾ।
ਠੀਕ ਹੈ ਜੀ।
ਉਹ ਭਤੀਜਾ ਮੁੰਡਾ ਮੇਰਾ।
ਠੀਕ ਹੈ ਜੀ।
ਉਹਨਾਂ ਕੋਲੇ ਆ ਜੂਨੀਅਰ ਏਸ, ਇਸ ਟਾਈਮ ਨਗੌਰ, ਇਸ ਵਾਰ ਦਾ ਨਗੌਰ ਚੈਂਪੀਅਨ ਆ।
ਠੀਕ ਹੈ ਜੀ।
ਬਲੋਤਰੇ ਵੀ ਜਿੱਤਿਆ, ਤਿੰਨ ਚਾਰ ਸ਼ੋਅ ਬਾਹਰਲੇ ਸਰਕਾਰੀ ਸ਼ੋਅ ਜਿੱਤਿਆ ਘੋੜਾ।
ਠੀਕ ਹੈ ਜੀ।
ਆਸਟ੍ਰੇਲੀਆ ਕਮੈਤ ਬਹੁਤ ਚੰਗਾ ਮੱਝੂ ਕੋ ਲਿਆਂਦਾ ਘੋੜਾ।
ਤੇ ਇਹਦੀ ਮਾਂ ਹੈਗੀ ਆ ਕਰਾਮਾਤੀ ਦਾ ਬੱਚਾ ਸੀ ਭੁਝੰਗ।
ਠੀਕ ਹੈ ਜੀ।
ਜਿਹੜੀ ਘੋੜੀ ਆਪਣੇ ਕੋਲ, ਇਹ ਉਹਦੀ ਆ। ਯਾਨੀ ਦੋ ਦੇਸੀ ਬਰੀਡਾਂ, ਕਰਾਮਾਤੀ ਤੇ ਮੱਝੂਕੇ ਦਾ ਸੁਮੇਲ ਆ ਇਹ।
ਠੀਕ ਹੈ ਬਾਈ।
ਇਹਦਾ ਨਾਂ ਰੱਖਿਆ ਆਪਾਂ ਗੁਲਾਬ ਸਿਆਂ।
ਗੁਲਾਬ ਸਿਆਂ।
ਹਾਂ, ਗੁਲਾਬ ਸਿਆਂ ਸੀ ਸਾਡਾ ਬਾਪੂ ਪੁਰਾਣਾ ਬਾਬਾ ਲੰਬੜਦਾਰ ਗੁਲਾਬ ਸਿਆਂ।
ਠੀਕ ਹੈ ਬਾਈ।
ਉਹਦੇ ਨਾਂ ਉਹਦੇ ਆਪਾਂ ਰੱਖਿਆ ਇਹ।
ਠੀਕ ਹੈ। ਇਹ ਵੀ ਫਿਰ ਨੰਬਰਦਾਰਾਂ ਨੇ ਇਹ ਵੀ ਤਿਆਰ ਕਰਨਗੇ ਹੈਂ?
ਹਾਂ ਵੀ ਇਹ ਤਿਆਰ ਕਰਾਂਗੇ।
ਕਿਉਂਕਿ ਇਹੋ ਵਧੀਆ ਗੱਲ ਆ ਹਨਾ, ਜਿਵੇਂ ਬਈ ਸ਼ੌਕੀਨ ਬਹੁਤ ਆ ਜਿਵੇਂ ਹਨਾ, ਤੇ ਮੇਰੇ ਹਿਸਾਬ ਨਾਲ ਮੱਥੇ ਫੁੱਲ ਹੀ ਆ ਕੱਲਾ ਹਨਾ।
ਹਾਂ, ਮੱਥੇ ਫੁੱਲ ਤੇਲੀ ਇੱਕ ਮੈਂ ਬਈ ਅਜੇ 40 ਦਿਨ ਦਾ, 40 ਦਿਨ ਦਾ।
ਲੈ। ਆ ਕੱਟੀ ਨਾ ਬਾਈ, ਆ ਦੇਖ, ਇਹ ਮੈਂ ਕਹਿੰਦਾ ਵੀ ਇੰਟਰਵਿਊ ਦੇ ਵਿੱਚ ਵਧੀਆ ਗੇੜੇ ਦੇ ਗਿਆ ਇਹ ਹਨਾ।
ਹਾਂ, ਬਹੁਤ ਬਾਹਲਾ ਬਾਈ ਹਲਤੀ ਆ, ਬਾਹਲਾ ਮਸਤ ਆ। ਹਾਂ, ਮਾਂ ਵੀ ਇਹਦੀ ਬਹੁਤ ਚੰਗੀ ਆ, ਘੋੜੀ ਵੀ ਆਪਣੀ ਚੰਗੀ ਆ, ਘੋੜਾ ਵੀ ਬਹੁਤ ਚੰਗਾ।
ਹਾਂ।
ਹਾਂ।
ਘੋੜੀ ਵੀ ਬਹੁਤ ਮਜ਼ਬੂਤੀ ਚ ਆ ਜਿਵੇਂ ਹਨਾ।
ਮਜ਼ਬੂਤੀ ਆ, ਪਿਓਰ ਦੇਸੀ ਚ ਆ ਬਾਈ ਘੋੜੀ। ਆਪਾਂ ਨੂੰ ਦੇਸੀ ਚੀਜ਼ ਸੀਗਾ ਸ਼ੌਕ ਪਹਿਲਾਂ ਤੋਂ ਦੇਸੀ ਲੈਣ ਰੱਖੀ ਆਪਾਂ ਨਾ, ਵੀ ਨਾ ਮਾਰਵਾੜੀ ਮਿਕਸ ਕਰੀਏ ਇਹਦੇ ਵਿੱਚ। ਇਸੇ ਕਰਕੇ ਫਿਰ ਆਪਾਂ ਪਿਓਰ ਪਿਓਰ ਚੀਜ਼ ਬਣਾ ਲਈ।
ਤੇ ਹੁਣ ਫਿਰ ਬਾਈ ਗਾਂਹ ਘੋੜੀ ਫਿਰ ਮੇਟ ਕਰਾਉਣ ਨੂੰ?
ਹਾਂ, ਨਹੀਂ ਕਰਾਵਾਂਗੇ ਜੀ, ਹੁਣ ਇਹ ਕੋਈ ਦੇਖਦੇ ਅਗਲੇ ਕੋਈ ਚੰਗਾ ਬੱਜੂ ਲੈਂਦਾ ਘੋੜਾ।
ਠੀਕ ਹੈ ਜੀ।
ਜਾਂ ਉਹ ਤੋਂ ਦੁਬਾਰਾ ਰਿਪੀਟ ਕਰ ਦਾਂਗੇ ਜਾਂ ਕੋਈ ਘੋੜਾ ਹੋਰ ਚੰਗਾ ਦੇਖਾਂਗੇ।
ਠੀਕ ਹੈ ਜੀ, ਹਨਾ।
ਬੱਚਾ ਪਾਲਾਂਗੇ ਸ਼ੌਕ ਨਾਲ ਪਹਿਲਾਂ ਤਾਂ।
ਆਹੋ, ਬੱਚਾ ਥੋੜਾ ਤਿਆਰ ਹੋ ਜਾਊਗਾ ਹਨਾ, ਨਾਲੇ ਮੌਸਮ ਥੋੜਾ ਗਾਂਹ।
ਰੀਝਾਂ ਇਹ ਤੇ ਲੱਗੀਆਂ ਪੂਰੀਆਂ। ਇਹ ਸ਼ੌਕ ਨਾਲ ਤਿਆਰ ਕਰਨਾ ਬਾਈ ਆਪਾਂ।
ਠੀਕ ਹੈ ਹਨਾ।
ਹਾਂ।
ਬਈ ਹਰਪ੍ਰੀਤ, ਆਪਾਂ ਗੱਲਾਂ ਬਾਤਾਂ ਕਰੀਏ ਹਨਾ, ਜਿਵੇਂ ਘੋੜਿਆਂ ਲਾਈਨ ਦੇ ਵਿੱਚ ਆਪਾਂ ਜਦੋਂ ਆਪਾਂ ਪੈਂਦੇ ਆ ਹਨਾ, ਜਿਵੇਂ ਬਾਈ ਹੁਣੀ ਆਪਣੇ ਦੋਸਤ ਮਿੱਤਰ ਬੈਠੇ ਆ ਆਪਣੇ ਨਾਲ, ਕਿਹੜੇ ਕਿਹੜੇ, ਜਿਵੇਂ ਹੁਣ ਬਾਈ ਗੈਰੀ ਦਾ ਨਾਂ ਲਿਆ ਤੁਸੀਂ ਹਨਾ, ਕਿਹੜੇ ਕਿਹੜੇ ਜਿਹੜੇ ਦੋਸਤ ਮਿੱਤਰ ਆ ਜਿਹੜੇ ਇਹ ਚੀਜ਼ ਦੇ ਵਿੱਚ ਤੁਹਾਨੂੰ ਪੂਰੀ ਫੁੱਲ ਸਪੋਰਟ ਕਰਦੇ, ਜਿਹਦੇ ਨਾਲ ਆਪਾਂ ਨੂੰ ਨੌਲੇਜ ਵਧੀਆ ਵੱਧਦੀ ਆਪਣੀ ਹਨਾ?
ਹਾਂਜੀ ਹਾਂਜੀ। ਹਾਂ ਹਰਿੰਦਰ, ਨਹੀਂ ਦੋਸਤਾਂ ਵੀ ਪ੍ਰਮਾਤਮਾ ਇੰਨਾ, ਇੱਕ ਤਾਂ ਨਾ ਬਾਪੂ ਦਾ ਮੇਰੇ ਮਗਰ ਨਾਂ ਬਹੁਤ ਵੱਡਾ ਸੀ, ਆਪਾਂ ਤਾਂ ਇੰਨੇ ਜੋਗੇ ਹੈ ਨਹੀਂ ਸੀ।
ਬਿਲਕੁਲ ਹਨਾ ਜੀ।
ਤੇ ਐਡੇ ਕੁ ਲੋਕਾਂ 'ਚ ਘੋੜਿਆਂ ਨੇ ਬਿਠਾਤੇ ਵੀ ਜਿਹੜੀ ਆਪਣੀ ਸੋਚ ਨਹੀਂ ਸੀ ਵੀ ਆਪਾਂ ਆਮ ਜਿਹੇ ਘਰਾਂ 'ਚ ਵੱਡਿਆਂ ਚੰਗਿਆਂ ਲੋਕਾਂ ਨਾਲ ਲਿੰਕ ਬਣ ਗਏ, ਚੰਗੇ ਲੋਕਾਂ 'ਚ ਆਪਣੀ ਬਹਿਣੀ ਉੱਠਣੀ ਹੋ ਗਈ, ਕੁਝ ਘੋੜਿਆਂ ਕਰਕੇ, ਕੁਝ ਬਾਪੂ ਦੇ ਨਾਂ ਕਰਕੇ ਨਾ। ਉਹ ਲੋਕ ਸਤਿਕਾਰ ਕਰਦੇ ਆ ਵੀ ਕੁੰਡੇ ਧਾਲੀਵਾਲ ਦਾ ਮੁੰਡਾ, ਆਪਾਂ ਇੰਨੇ ਜੋਗੇ ਇਨਸਾਨ ਹਨਾ, ਆਪਾਂ ਇੰਨੇ ਸੀ। ਬਾਈ ਸੁਖਚੈਨ ਹੋਣੀ ਆ ਮੁਕਤਸਰ ਤੋਂ, ਕੋਮਲ ਸਟੱਡ ਫਾਰਮ, ਭਰਾ ਹੀ ਬਣਿਆ ਵੱਡਾ ਆਪਣਾ, ਨਹੀਂ ਘਰਦਿਆਂ ਵਾਲੀ ਗੱਲ ਬਿਲਕੁਲ ਹੀ ਆ, ਠੀਕ ਆ ਨਾ। ਯਾਨੀ ਕਿ ਉਹ ਵੀ ਬੰਦੇ ਦਾ ਗਾਉਣ ਲੱਗ ਜਾ ਵੀ ਮੈਂ ਕਹਿੰਦਾ ਵੀ ਗਿਣਤੀ ਵਾਲਾ ਕੰਮ ਵੀ ਕੋਈ ਗਿਣਤੀ ਘਟਦੀ ਆ। ਸੈਫਦੀਪੁਰ ਵਾਲੇ ਭਾਊ ਹੋਣੀ ਹੋ ਗਏ, ਇਹ ਹਰਜੋਤ ਹੋਣਾ ਕਰਕੇ, ਇਹ ਮਿੱਤਰ ਬੇਲੀ ਨੇ, ਸਨੀ ਹੋਣੀ ਹੋ ਗਏ ਬਾੜੇ ਵਾਲੇ, ਜਿਨ੍ਹਾਂ ਵਾਲੇ ਘੋੜੇ ਦਾ ਬੱਚਾ ਮੇਰੇ ਕੋਲ ਗੁਰਫਤਿਹ ਸਟੱਡ ਫਾਰਮ ਵਾਲੇ ਮੁੰਡੇ ਸਨੀ ਹੋਣੀ, ਉਹਨਾਂ ਕੋਲੇ ਇਸ ਘੋੜਾ ਮੱਝੂ ਕੇ ਲਿਆਂਦਾ ਚੰਗਾ ਘੋੜਾ, ਠੀਕ ਆ ਨਾ। ਬਾਕੀ ਗਰੇਵਾਲ ਉਹ ਸਿੱਖਵਾਂ ਅੰਕਲ ਹੋਣੀ ਹੋ ਗਏ, ਜਾਤ ਗਰੇਵਾਲ ਹੋਣੀ ਹੋ ਗਏ, ਤਕਰੀਬਨ ਆਲੇ ਦੁਆਲੇ ਮਿੱਤਰ ਮੰਡਲੀ ਸਾਰੀ ਆ ਵੀ ਜਿੱਧਰ ਨੂੰ ਮਰਜ਼ੀ ਨਿਕਲ ਜਾਈਏ, ਹਰ ਪਾਸੇ ਪਿਆਰ ਆ ਆਪਣਾ।
ਬਿਲਕੁਲ ਹਨਾ ਬਈ।
ਠੀਕ ਹੈ ਨਾ। ਮੇਲਿਆਂ ਮੰਡੀਆਂ ਤੇ ਕਿ ਮੈਂ ਕੋਈ ਸ਼ੋਅ ਨਹੀਂ ਛੱਡਦਾ, ਮੈਂ ਕੋਈ ਮੇਲਾ ਮੰਡੀ ਨਹੀਂ ਛੱਡਦਾ, ਹਰ ਪਾਸੇ ਜਾਣਾ, ਪੰਜ ਪੰਜ ਚਾਰ ਚਾਰ ਦਿਨ ਹਰ ਮੇਲੇ ਤੇ ਲਾ ਕੇ ਆਉਣੇ ਆ।
ਠੀਕ ਹੈ ਬਈ।
ਆਪਾਂ ਨਹੀਂ ਘਰੇ ਵੜਨ ਵਾਲੇ ਹੈਗੇ, ਮੇਲੇ ਚੱਲ ਪਏ ਸਿਆਲ ਸਿਆਲ, ਆਪਾਂ ਕਹਿੰਦੇ ਆਪਾਂ ਝੋਲਾ ਚੱਕ ਲਿਆ, ਆਪਾਂ ਚੱਲੇ, ਠੀਕ ਹੈ, ਆਪਾਂ ਨਹੀਂ ਵੜਦੇ ਘਰੇ।
ਉਹ ਸਵਾਦ ਹੀ ਵੱਖਰਾ ਬਈ ਹਨਾ ਜੀ।
ਹਰ ਜਗ੍ਹਾ ਮਾਣ ਸਤਿਕਾਰ ਆ ਬਈ, ਜਿੱਥੇ ਮਰਜ਼ੀ ਜਾ ਵੜੀਏ, ਕੋਈ ਮੱਥੇ ਵੱਟ ਨਹੀਂ ਪਾਉਂਦਾ। ਹਰ ਭੈਣ ਬਈ ਪਿਆਰ ਨਾਲ ਵੜਦਾ ਆਪਣੇ ਕੋਲ ਬਈ। ਆਪਣੇ ਬਾਕੀ ਆਪਦੀ ਜ਼ਬਾਨ ਦਾ ਰਸ ਆ ਤੁਹਾਡਾ, ਤੁਹਾਡੀ ਬੋਲੀ ਕਿਹੋ ਜਿਹੀ ਆ।
ਬਿਲਕੁਲ ਬਈ।
ਠੀਕ ਹੈ ਨਾ, ਤੁਹਾਡੀ ਸੋਚ ਕਿਹੋ ਜਿਹੀ ਆ, ਤੁਹਾਡੀ ਬੋਲੀ ਕਿਹੋ ਜਿਹੀ ਆ। ਹਰੇਕ ਦੇ ਘਰੇ ਜਾਈਦਾ, ਆਪਦਾ ਘਰ ਸਮਝ ਕੇ ਜਾਈਦਾ। ਇਹ ਸਮਝ ਕੇ ਜਾ ਹੁੰਦਾ ਵੀ ਇਹ ਬਗਾਨੇ ਆਪਾਂ ਕਹੇ ਚੱਲੇ ਹਾਂ। ਮਿੱਤਰ ਪਿਆਰ, ਪਿਆਰ ਫੇਰ ਹੀ ਬਣਦਾ, ਫੇਰ ਹੀ ਅਗਲਾ ਇੱਜ਼ਤ ਕਰਦਾ ਵੀ ਇਨਸਾਨ ਕਿਹੋ ਜਿਹਾ। ਐਡੇ ਵੱਡੇ ਪਿਓ ਦਾ ਪੁੱਤ ਆ ਬਾਈ, ਉੱਥੇ ਬਹੁਤ ਚੀਜ਼ਾਂ ਸੋਚ ਕੇ ਨਾ।
ਹਾਂ, ਸਹੀ ਗੱਲ ਆ ਬਾਈ, ਜਿਵੇਂ ਆਪਾਂ ਗੱਲ ਕਰਦੇ ਆ ਨਾ, ਬਾਪੂ ਨੇ ਵੀ ਜਿਹੜੀ ਗੀਤਕਾਰੀ ਕੀਤੀ ਆ ਨਾ, ਉਹਦੇ 'ਚ ਵੀ ਬਾਪੂ ਨੇ ਨਾਂ ਹੀ ਕਮਾਇਆ ਹਨਾ।
ਹਾਂਜੀ ਹਾਂਜੀ। ਨਾਂ ਹੀ ਕਮਾਇਆ ਬਾਈ।
ਜੇ ਆਪਾਂ ਗੱਲਾਂ ਕਰੀਏ, ਜੇ ਹੁਣ ਜਿਹੜੇ ਹਿਸਾਬ ਨਾਲ ਬਾਪੂ ਦੇ ਗਾਣੇ ਹਲੇ ਵੀ ਲੋਕਾਂ ਦੇ ਕੰਨਾਂ 'ਚ ਗੂੰਜਦੇ ਆ ਹਨਾ, ਤੇ ਜੇ ਪੈਸਾ ਬਣਾਉਣ ਦੇ ਤਰੀਕੇ ਚ ਲੈ ਤਾਂ ਕਿੰਨਾ ਮਰਜ਼ੀ।
ਹਾਂਜੀ ਹਾਂਜੀ। ਪੈਸਾ ਤਾਂ ਬਾਈ ਬਹੁਤ ਬਣਾ ਲੈਂਦਾ ਪੈਸਾ ਤਾਂ ਬਹੁਤ ਕਮਾ ਲੈਂਦਾ, ਕਮਾਇਆ ਨਹੀਂ ਉਹਨੇ ਬੰਦੇ ਨੇ, ਜੱਟ ਨੇ ਪੈਸਾ।
ਹਨਾ?
ਉਹਦਾ ਸੀ ਵੀ ਚੰਗੀ ਆਵਾਜ਼ ਮਿਲੇ, ਚੰਗਾ ਸੰਗੀਤ ਮਿਲੇ, ਚੰਗੀ ਵੀਡੀਓ ਬਣੇ, ਮੈਂ ਗਾਣਾ ਤਾਂ ਦਊਂਗਾ, ਚਾਹੇ ਮੈਨੂੰ ਕੋਈ ਦਵਾਨੀ ਨਾ ਦੇਵੇ। ਬੰਦਾ ਲੱਖ ਵਾਲੇ ਨੂੰ ਮੋੜ ਦਿੰਦਾ ਸੀ, ਉਹ ਦਵਾਨੀ ਵਾਲੇ ਨੂੰ ਗਾਣਾ, ਫ੍ਰੀ ਵਾਲੇ ਨੂੰ ਗਾਣਾ ਦੇ ਦਿੰਦਾ ਸੀ ਉਹ। ਲੱਖ ਵਾਲੇ ਨੂੰ ਕਹਿੰਦਾ ਮੈਨੂੰ ਤੇਰੀ ਆਵਾਜ਼ ਨਹੀਂ ਪਸੰਦ, ਤੂੰ ਮੇਰੀ ਮਰਜ਼ੀ ਨਾਲ ਗਾਣਾ ਤਿਆਰ ਹੀ ਨਹੀਂ ਕਰਨਾ, ਮੈਂ ਗਾਣਾ ਨਹੀਂ ਦੇਣਾ। ਪੈਸੇ ਚੱਕ, ਪੈਸੇ ਦਾ ਕਿਹੜਾ ਕੰਮ ਹੈ, ਪੈਸੇ ਦੇ ਕੇ ਥੋੜ੍ਹੀ ਗਾਣੇ ਕਹਿੰਦਾ, ਮੇਰੀ ਕਲਾ ਥੋੜ੍ਹੀ ਵਿਕਦੀ ਹੁੰਦੀ ਹੈ। ਇਹ ਤਾਂ ਨਾਂ ਬਣਾਉਣ ਦਾ, ਰਹਿੰਦੀ ਦੁਨੀਆ ਤੱਕ ਨਾਂ ਰਹੇ ਮੇਰਾ, ਮੈਨੂੰ ਉਹ ਚੀਜ਼ ਆ, ਮੈਂ ਪੈਸੇ ਨਾਲ ਨਹੀਂ ਕਹਿੰਦਾ।
ਬਈ ਮੇਰੇ ਹਿਸਾਬ ਨਾਲ ਤਕਰੀਬਨ ਲੋਕ ਯਾਦ ਵੀ ਬਾਪੂ ਨੂੰ ਤਾਂ ਕਰਦੇ ਆ, ਹਨਾ?
ਹਾਂਜੀ, ਹਾਂਜੀ।
ਕਿਉਂਕਿ ਬਹੁਤ ਸਾਰੇ ਗੀਤਕਾਰ ਵੀ ਜਾਂ ਆਪਾਂ ਸਿੰਗਰ ਕਹਿ ਦਈਏ, ਹਨਾ, ਉਹ ਆਉਂਦੇ ਬਾਅਦ ਚ ਤੇ ਖਤਮ ਪਹਿਲਾਂ ਹੋ ਜਾਂਦੇ ਆ, ਹਨਾ? ਕਿਉਂਕਿ ਉਹਨਾਂ ਨੂੰ ਜਾਣਦਾ ਹੀ ਨਹੀਂ ਕੋਈ, ਹਨਾ? ਜਿਵੇਂ ਕਈ ਮੰਨ ਕੇ ਚੱਲੀਏ ਵੀ ਕੋਈ ਪੈਸਾ ਲਾ ਕੇ ਇਹ ਇੰਡਸਟਰੀ 'ਚ ਆ ਵੀ ਜਾਂਦਾ ਹੈ, ਉਹ ਥੋੜ੍ਹਾ ਕੁ ਟਾਈਮ ਪੀਕ ਤੇ ਰਹਿੰਦਾ, ਉਦੋਂ ਬਾਅਦ ਉਹ ਖਤਮ ਹੋ ਜਾਂਦਾ, ਹਨਾ? ਜਿਵੇਂ ਹੁਣ ਆਪਾਂ ਗੱਲਾਂ ਕਰੀਏ ਮਨਮੋਹਨ ਵਾਰਸ ਹਨਾ ਵੀਰ, ਉਹਨਾਂ ਦੀ ਗੱਲਬਾਤ ਕਰਦੇ ਆ, ਹਨਾ?
ਹਾਂਜੀ, ਹਾਂਜੀ।
ਤੇ ਜੇ ਅੱਜ ਵੀ ਲੋਕ, ਮੈਂ ਕਹਿੰਦਾ, ਉਹਨਾਂ ਨੂੰ ਸਰਚ ਮਾਰ ਕੇ ਬਾਪੂ ਦੇ ਨਾਂ ਤੇ ਉਹਨਾਂ ਦੇ ਗਾਣੇ ਸੁਣਦੇ ਆ, ਹਨਾ?
ਸੁਣਦੇ, ਸੁਣਦੇ।
ਤੇ ਬਈ ਕਿਵੇਂ ਹੁਣ ਬਾਪੂ ਜੀ, ਹਨਾ, ਪਿਛਲੇ ਦਿਨਾਂ ਦੇ ਵਿੱਚ ਜਿਹੜੇ ਗੁਜ਼ਰ ਗਏ ਸੀ, ਹਨਾ?
ਹਾਂਜੀ, ਹਾਂਜੀ।
ਕਿਵੇਂ ਬਈ ਜਿਵੇਂ ਹੁਣ ਗੀਤ ਇੰਡਸਟਰੀ ਜਾਂ ਜਿਵੇਂ ਹੁਣ ਬਾਪੂ ਦੇ ਨਾਂ ਤੇ ਬਹੁਤ ਬਹੁਤ ਵੱਡੇ ਵੱਡੇ ਕਲਾਕਾਰ ਬਣ ਚੁੱਕੇ ਆ, ਹਨਾ?
ਹਾਂਜੀ, ਹਾਂਜੀ।
ਕਿਵੇਂ ਬਈ ਹਲੇ ਤੱਕ ਪਿਆਰ ਮਿਲਦਾ ਕਿ ਕਿਵੇਂ ਹਿਸਾਬ ਕਿਤਾਬ ਆ ਲੋਕਾਂ ਜਿਹੜੇ ਗਾਇਕ, ਹਨਾ?
ਨਹੀਂ ਬਾਈ, ਮੈਂ ਨਾ ਤਕਰੀਬਨ ਆਪਾਂ ਕਹਿੰਦੇ ਵੀ ਮੈਂ ਇਹ ਫੀਲਡ 'ਚ ਆ, ਮੈਨੂੰ ਉਹ ਵੀ ਜਿਹੜੀ ਇਹ ਲਾਈਨ ਆ ਆਪਣੀ ਰੰਗਮੰਚ ਦੀ ਦੁਨੀਆ, ਹਨਾ, ਇਹ ਚੜ੍ਹਦੇ ਸੂਰਜ ਨੂੰ ਸਲਾਮਾਂ। ਤਕਰੀਬਨ ਹਰ ਫੀਲਡ 'ਚ ਸਿਸਟਮ ਇਹ ਬਣਿਆ ਹੋਇਆ। ਜਦੋਂ ਬੰਦੇ ਦੇ ਤੁਹਾਡੇ ਦਿਨ ਚੰਗੇ ਆ, ਤੁਹਾਡੇ ਮਗਰ ਬਹੁਤ ਦੁਨੀਆ ਫਿਰਦੀ ਆ, ਠੀਕ ਆ? ਜਦੋਂ ਤੁਹਾਡਾ ਸਿਸਟਮ ਤੁਸੀਂ ਉਤਰਾਅ ਚੜ੍ਹਾਅ ਹਰ ਇਨਸਾਨ ਦੀ ਜ਼ਿੰਦਗੀ 'ਚ ਆਉਂਦਾ। ਜਦੋਂ ਜਿਹੜਾ ਚੜ੍ਹਦਾ ਅੱਜ ਉਹਨੇ ਡੁੱਬਣਾ ਵੀ ਹੈਗਾ ਕੁਛ ਸਮਾਂ। ਸੂਰਜ ਵਾਲਾ ਸਿਸਟਮ ਬਣਿਆ, ਸਵੇਰੇ ਚੜ੍ਹਦਾ, ਸ਼ਾਮ ਨੂੰ ਡੁੱਬਦਾ ਡੁੱਬਦਾ।
ਬਿਲਕੁਲ।
ਕੁਦਰਤ ਦਾ ਨਿਯਮ ਆ ਬਾਈ ਇਹ, ਹੈ ਨਾ, ਠੀਕ ਹੈ ਨਾ। ਜਿਹੜਾ ਉਹ ਬਾਪੂ ਵਾਲਾ ਸਮਾਂ ਸੀ ਬਾਈ, ਉਹ ਤਾਂ ਉਹਦਾ ਅਲੱਗ ਹੀ ਸੀ ਵੀ ਰੌਣਕਾਂ ਲੱਗੀ ਰਹਿੰਦੀ ਇਸੇ ਤਰ੍ਹਾਂ ਮੂਹਰੇ। ਯਾਨੀ ਮੈਨੂੰ ਕਹਿਣਾ ਪੈਂਦਾ, ਯਾਰ ਬਾਈ ਅੱਜ ਟਾਈਮ ਹੈ ਨਹੀਂ, ਅੱਜ ਦੋ ਜਣਿਆਂ ਨੇ ਆਉਣਾ ਮਿਲਣ, ਤੁਸੀਂ ਕੱਲ੍ਹ ਨੂੰ ਆ ਜਿਓ ਨਾ। ਜਿਹੜੇ ਬੰਦੇ ਕਹਿੰਦੇ ਵੀ ਯਾਰ ਅਸੀਂ ਮਿਲਣਾ ਵਾ, ਸਾਡਾ ਪ੍ਰਾਹੁਣਾ ਬਾਹਰੋਂ ਆਇਆ, ਸਾਡੇ ਭਾਣਜੇ ਭਾਣਜੀ ਕੈਨੇਡਾ ਤੋਂ ਆਏ ਆ, ਬਾਪੂ ਨਾਲ ਫੋਟੋ ਕਰਾਉਣਾ। ਆਪਾਂ ਬਾਈ ਪਰ ਮੱਥੇ ਵੱਟ ਨਹੀਂ ਪਾਇਆ ਸੀ। ਆਪਾਂ ਬਾਪੂ ਕਹਿੰਦੇ ਚਾਹ ਕਾ ਦੋ ਗਰਮ ਪਾਣੀ ਹੋਈਆਂ ਕਾ ਦੋ ਘੁੱਟਾਂ ਦਾ ਕੀ ਆਪਣਾ ਘਾਜੂ। ਜਿਹੜਾ ਭੈਣ ਭਾਈ ਆਇਆ, ਯਾਨੀ ਕਿ ਆਪਾਂ ਜੀ ਆਇਆਂ ਨੂੰ ਖਿੜੇ ਮੱਥੇ ਮੱਥੇ ਸਤਿਕਾਰ ਕੀਤਾ ਹਰੇਕ ਬੰਦੇ ਦਾ। ਪਰ ਜਿੱਦਣ ਦਾ ਬਾਪੂ ਵੀ ਅੱਖਾਂ ਮੀਚ ਗਿਆ, ਬਾਪੂ ਨੂੰ ਸਾਲ ਹੋ ਜਾਣਾ। ਹਾਂ, 31 ਮਾਰਚ ਨੂੰ ਬਾਪੂ ਪੂਰਾ ਹੋ ਗਿਆ ਸੀ।
ਹਾਂ, ਸਾਲ ਹੋ ਗਿਆ।
ਹਾਂ, ਸਾਲ ਹੋ ਗਿਆ। ਉਹ NRI ਆ ਕੇ ਵੀ ਚਲੇ ਗਏ ਹੋਣੇ ਆ ਬਾਈ ਬਾਹਰੋਂ ਆ ਕੇ, ਮੁੜ ਕੇ ਕਿਸੇ ਨੇ ਫੋਨ ਅਫਸੋਸ ਕਰਨ ਨਹੀਂ ਬਾਈ ਕੋਈ ਆਇਆ, ਇਹ ਸੱਚਾਈ ਆ।
ਸਹੀ ਗੱਲ ਹੈ ਨਾ ਬਾਈ।
ਜਿਹੜੇ ਫੋਟੋਆਂ ਕਰਾਉਣ ਆਉਂਦੇ ਸੀ, ਫੋਟੋਆਂ ਕਰਾਉਣਾ ਸੀ, ਖਾੜਾ ਲਵਾਉਣਾ, ਮੁੱਦਾ ਇਹ ਸੀ ਵੀ ਖਾੜੇ ਵੇਲੇ ਲੋੜ ਹੁੰਦੀ ਸੀ। ਖਾੜੇ 'ਚ ਬਾਪੂ ਲੱਖ ਲੱਖ ਰੁਪਈਆ ਖਾੜੇ ਦਾ ਛੁਡਾ ਦਿੰਦਾ ਸੀ ਬਾਪੂ, ਐਡੀ ਜ਼ਰੂਰਤ ਰੱਖਦਾ ਸੀ ਬਾਪੂ। ਜਾ ਕੇ ਪੇਮੈਂਟ ਦੇਣ ਲੱਗਿਆ, ਕਹਿੰਦਾ ਜੀ 4 ਲੱਖ 'ਚ ਖਾੜਾ ਹੋਇਆ, ਮੈਂ ਤਾਂ ਤਿੰਨ ਹੀ ਦਊਂ, ਕੋਲੇ ਫੜਾ ਕੇ ਪੈਸੇ ਕਰਦਾ ਰਿਹਾ ਲੋਕਾਂ ਨਾਲ। ਹਜੇ ਮੇਰੇ ਕੋਲ ਬੰਦੇ ਪਿੰਡ ਦੇ ਗਵਾਹ ਵੀ ਆ, ਆਹ ਵੀਰ ਕੋਲੇ ਰਹਿਣਾ ਬੈਠਾ ਸਰਪੰਚ, ਇਹਨਾਂ ਦੇ ਵਿਆਹ ਸੀ, ਧੱਕੇ ਨਾਲ ਕਹਿੰਦਾ ਇੰਨੇ ਦੇਣੇ, ਮੇਰੇ ਤਾਂ ਭਤੀਜੇ ਦਾ ਵਿਆਹ। ਉਦੋਂ ਬਾਪੂ ਦਾ ਉਹਨਾਂ ਨੂੰ ਲੋੜ ਸੀ। ਜਿਹੜੇ ਲੋਕ ਬਾਹਰੋਂ ਮਿਲਦੇ ਵਰਤਦੇ ਸੀ ਨਾ, ਉਹਨਾਂ ਨੂੰ ਪਤਾ ਹੀ ਹੋਣਾ ਸੀ ਚੌਂਕੀ ਮਾਨ ਕੀ ਕਰਨ ਜਾਣਾ, ਅਸੀਂ ਕਿਹੜਾ ਕੋਈ ਖਾੜਾ ਲਵਾਉਣਾ ਕੁੰਡੇ ਧਾਲੀਵਾਲ ਤੋਂ। ਉਹ ਦੁਨੀਆ ਤੇ ਨਹੀਂ ਰਿਹਾ ਬੰਦਾ। ਪਰ ਉਹ ਮੁੱਦਾ ਕੋਲ ਵੀ ਬਈ ਲੋਕ ਮਤਲਬ ਪ੍ਰਸਤ ਦੁਨੀਆ ਲੋੜੋਂ ਵੱਧ ਆ। ਨਿਭਾਉਣ ਵਾਲੇ ਬਹੁਤ ਨੇ, ਬਹੁਤ ਮੁੰਡੇ ਦੋਸਤ ਮਿੱਤਰ ਨਾਲ ਖੜੇ ਨੇ, ਇਹ ਆਹ ਮੰਡਲੀ ਸਾਰੀ ਨਾਲ ਖੜੀ ਆ। ਘੋੜਿਆਂ 'ਚ ਵੀ ਬਹੁਤ ਪਰਿਵਾਰ ਜਿਹੜੇ ਨਾਲ ਖੜੇ ਨੇ, ਹੁਣ ਵੀ ਸਤਿਕਾਰ ਮਾਣ ਕਰਦੇ ਆ, ਜਾਂਦੇ ਆਉਂਦੇ ਆ, ਠੀਕ ਆ ਨਾ। ਬਾਈ ਕੋਲੇ, ਸੁਖਚੈਨ ਕੋਲੇ, ਐਤਕੀਂ ਮੁਕਤਸਰ ਮੈਂ 10 ਦਿਨ ਲਾ ਕੇ ਆਇਆ ਮੇਲੇ ਤੇ, ਠੀਕ ਆ ਨਾ। ਮੈਂ ਕਹਿੰਦਾ ਵੀ ਸ਼ਾਮ ਨੂੰ ਮਹਿਫਲ ਲੱਗਦੀ ਸੀ ਉੱਥੇ ਟੈਂਟ ਤੇ, ਬਾਪੂ ਨੂੰ ਸੁਣਨ ਵਾਲਾ ਮੁਕਤਸਰ ਏਰੀਆ ਇੰਨਾ, ਜਿਹੜੇ ਉਹਨੇ ਬਾਈ ਨੇ ਦੱਸਣਾ ਵੀ ਬਾਈ ਬਾਪੂ ਕੁੰਡੇ ਧਾਲੀਵਾਲ ਦਾ ਮੁੰਡਾ, ਬਾਈ ਇੰਨਾ ਮਾਣ ਸਤਿਕਾਰ ਉਹਨਾਂ ਲੋਕਾਂ ਦਾ, ਉਹ ਇੰਨਾ ਪਿਆਰ ਕਰਦੇ ਆ। ਰਾਤ ਨੂੰ ਮੰਡੀ 'ਚ ਗਾਣੇ ਚੱਲਦੇ ਨੇ ਬਾਪੂ ਦੇ ਠੋਕ।
ਚੀਨਾ ਜੱਟ ਦਾ ਤਾਂ ਯਾਨੀ ਕਿ ਮੈਂ ਕਹਿੰਦਾ ਹਰ ਵਿਆਹ ਦਾ ਸ਼ਿੰਗਾਰ ਆ। ਫੇਰ ਦਿਲ ਗੱਭਰੂ ਦਾ ਉੜ ਜੋੜ ਜੂ ਕਰਦਾ ਚੀਨਾ ਜੱਟ ਦਾ, ਠੀਕ ਹੈ ਨਾ, ਡਾਕਰ ਜ਼ਮੀਨ ਜਾਏ ਯਾਰ। ਬਾਪੂ ਨੇ ਜੋ ਦੇਖਿਆ ਉਹ ਲਿਖਿਆ, ਪੇਂਡੂ ਸਮਾਜ, ਪੇਂਡੂ ਜ਼ਿੰਦਗੀ ਲਿਖੀ, ਉਹੀ ਚੀਜ਼ ਨੂੰ ਲੋਕ ਪਸੰਦ ਕਰਦੇ ਆ। ਸਾਫ਼ ਸੁਥਰਾ ਲਿਖਿਆ, ਘਰਾਂ ਤੋਂ ਸੁਣਨ ਵਾਲਾ ਲਿਖਿਆ, ਧੀਆਂ ਪੁੱਤਾਂ ਬਹਿ ਕੇ ਸੁਣਨ ਵਾਲੀ ਚੀਜ਼ ਲਿਖੀ ਆ।
ਬਈ ਇੱਕ ਚੀਜ਼ ਆ ਨਾ, ਆਪਾਂ ਬਾਪੂ ਦੀ ਗੱਲ ਚੱਲੀ ਆ, ਕਿਵੇਂ ਤੁਹਾਡੇ ਨਾਲ ਕਿਵੇਂ ਪਿਆਰ, ਕਿਉਂਕਿ ਬਾਪੂ ਬਾਰੇ ਜਿੰਨੇ ਵੀ ਆਪਾਂ ਪੜ੍ਹ ਲਈਏ ਹਨਾ, ਜਿੰਨਾ ਵੀ ਉਹਨਾਂ ਬਾਰੇ ਆਪਾਂ ਗੱਲਬਾਤ ਕਰ ਲਈਏ ਹਨਾ, ਉਹ ਇੱਕ ਜਿਵੇਂ ਉਮਰ ਦੇ ਹਿਸਾਬ ਨਾਲ ਹਲੇ ਵੀ ਉਹ ਯੰਗ ਮੁੰਡਿਆਂ ਵਾਂਗੂ ਗੱਲਾਂ ਕਰਦੇ। ਤੁਹਾਡੇ ਨਾਲ ਬਈ ਕਿੱਦਾਂ ਦਾ ਪਿਆਰ ਸੀ ਉਹਨਾਂ ਦਾ ਬਈ?
ਬਾਪੂ ਬਾਈ ਦੋਸਤ ਹੀ ਸੀ ਇੱਕ। ਉਹਨੇ ਕਦੇ ਇਹ ਚੀਜ਼ ਨਹੀਂ ਫੀਲ ਹੋਣ ਦਿੱਤੀ ਸੀਗੀ ਵੀ ਮੈਂ ਹਾਂ ਤੁਹਾਡਾ ਪਿਓ ਆ, ਤੁਹਾਡੇ ਕੋਈ ਦਬਕਾ ਦਬਦਬਾ ਰੱਖੂ ਉਹ ਨਹੀਂ। ਉਹਦਾ ਪੋਤੇ ਪੋਤੀਆਂ ਨੂੰ ਵੀ ਉਵੇਂ, ਉਹ ਕਹਿੰਦਾ ਵੀ ਪਿਓ ਪੁੱਤ ਦੀ ਯਾਰੀ ਹੋਵੇ ਤਾਂ ਹੀ ਅਸੀਂ ਕੰਟਰੋਲ 'ਚ ਸੀ ਉਹਦੇ। ਜਦੋਂ ਪਿਓ ਡਾਂਟ ਦਬਕੀ ਹੁੰਦਾ, ਮੇਰਾ ਵੀ ਹੁਣ ਸਿਸਟਮ ਇਹੀ ਆ ਮੇਰੇ ਜਵਾਕ ਨਾਲ। ਅਸੀਂ ਦੋਨੇ ਪਿਓ ਪੁੱਤ ਦੋਸਤ ਹੀ ਆ ਨਾ ਬਾਈ, ਇਹਦੀ ਹਰ ਡਿਮਾਂਡ ਪੂਰੀ ਆ ਜਿਹੜੀ ਜਾਇਜ਼ ਆ। ਨਜਾਇਜ਼ ਤਾਂ ਬਈ ਮਾਂ ਪਿਓ ਕਰਦਾ ਤਾਂ ਮਾਂ ਪਿਓ ਦੀ ਗਲਤ ਗੱਲ ਆ ਨਾ। ਫਿਰ ਆਪਾਂ ਓਨੇ ਜੋਗੇ ਹੈ ਵੀ ਹੈ ਨਹੀਂ। ਬਿਲਕੁਲ। ਫਿਰ ਵੀ ਆਪਾਂ ਜਿੰਨੀਆਂ ਇਹਦੇ ਸ਼ੌਂਕ ਪੂਰੇ ਕੀਤੇ ਆ, ਆਪਦੀ ਲੋੜ ਤੋਂ ਵੱਧ ਕੇ ਕੀਤੇ ਆ ਆਪਾਂ ਇਹਦੇ, ਆਪਾਂ ਇੰਨੇ ਜੋਗੇ ਵੀ ਹੈ ਨਹੀਂ ਸੀ। ਬਿਲਕੁਲ। ਠੀਕ ਹੈ ਨਾ, ਆਪਾਂ ਨਾਰਮਲ ਜਿਹੇ ਕਿਸਾਨ ਪਰਿਵਾਰ ਚੋਂ ਹਾਂ। ਪਰ ਇਹਨੂੰ ਆਪਾਂ ਉਹੀ ਵੀ ਇਹਨੇ ਸ਼ੌਂਕ ਵੀ ਉਹੋ ਜਿਹੇ ਰੱਖੇ ਵੀ ਜਿਹੜੇ ਆਪਾਂ ਨੂੰ ਮੇਰਾ ਜਵਾਕ ਵਿਗੜਦਾ ਨਹੀਂ, ਸਿੱਧੇ ਪਾਸੇ ਤੁਰਦਾ। ਇਹਦੇ ਸ਼ੌਂਕ ਵੀ ਉਹੋ ਜਿਹੇ ਆ, ਇਹਨੂੰ ਪਸੰਦ ਵੀ ਉਹੀ ਆ। ਫਿਰ ਆਪਾਂ ਵੀ ਆਪਦਾ ਔਖੇ ਸੌਖੇ ਹੋ ਕੇ ਇਹਦੇ ਪੂਰੇ ਕੀਤੇ ਆ।
ਬਿਲਕੁਲ ਹਨਾ ਬਾਈ।
ਬਾਪੂ ਨੇ ਵੀ ਸਾਡੇ ਕੀਤੇ ਆ ਜਿੰਨੇ ਕੁ ਜੋਗਾ ਸੀਗਾ ਉਹ।
ਬਾਕੀ ਬਈ ਮੇਰੇ ਹਿਸਾਬ ਨਾਲ ਜੇ ਆਪਾਂ ਜ਼ਿਮੀਂਦਾਰ ਭਰਾ ਹਨਾ ਆਪਣੇ ਬੱਚਿਆਂ ਨੂੰ ਸਹੀ ਪਾਸੇ ਲਾ ਲਈਏ ਤੇ ਮੈਂ ਕਹਿੰਦਾ ਕਮਾਈ ਹੋਈ ਆਪਣੀ ਬਈ ਇਹ ਆ ਹਨਾ।
ਬਾਈ ਆਹੀ ਚੱਕਰ ਆ ਨਾ।
ਹਨਾ।
ਹੁਣ ਇੱਕ ਮੇਰੇ ਜਵਾਕ ਆ ਇਹ, ਠੀਕ ਆ ਨਾ, ਕੁੜੀਆਂ ਦਾ ਫਿਕਰ ਹੁੰਦਾ ਨਹੀਂ ਬਾਈ, ਕੁੜੀਆਂ ਦਾ ਜੋਗ ਆ, ਸਮਾਂ ਚੱਲਦਾ ਕੁੜੀਆਂ ਦਾ ਤਾਂ। ਪੜ੍ਹਾਈ ਨੂੰ ਵੀ ਕੁੜੀਆਂ ਸਾਰੇ ਪਾਸੇ ਤਰੱਕੀ ਕਰ ਰਹੀਆਂ ਕੁੜੀਆਂ। ਮੁੰਡਿਆਂ ਦਾ ਡਰ ਅੱਜ ਦੇ ਸਮੇਂ 'ਚ ਹੱਥੋਂ ਨਿਕਲਦੇ ਆ। ਹੁਣ ਵੀ ਇਹਦੀ ਰੂਟੀਨ ਹੀ ਆ ਵੀ ਤੜਕੇ 4 ਵਜੇ ਉੱਠ ਖੜਦਾ ਇਹ। ਅੱਜ ਦੇ ਸਮੇਂ 'ਚ ਮੈਂ ਕਹਿੰਦਾ ਕੋਈ ਉੱਠਣ ਵਾਲਾ ਹੋਊ, ਨਹੀਂ ਉੱਠਦਾ ਇਹਦੇ ਕੋਈ। ਸਾਰਾ ਕੰਮ ਇਹਨੇ ਕਰਨਾ, ਖੱਤੇ ਬੰਨੇ, ਪੱਠੇ ਦੱਥੇ ਡੰਗਰਾਂ ਪਸ਼ੂਆਂ ਦਾ, ਘੋੜੀਆਂ ਦਾ। ਸਾਡੇ ਘਰੇ ਆਮ ਲੋਕਾਂ ਦੇ ਘਰੇ ਲੜਾਈ ਹੁੰਦੀ ਆ, ਤੂੰ ਘਰੇ ਨਹੀਂ ਵੜਿਆ, ਤੂੰ ਐਂ ਨਹੀਂ ਗਿਆ। ਸਾਡੇ ਘਰੇ ਜਿਹੜੀ ਮਾੜੀ ਮੋਟੀ ਤੂੰ ਤੂੰ ਮੈਂ ਹੁੰਦੀ ਸੀ, ਉਹ ਨਾ ਕਰ, ਤੂੰ ਘੋੜੀ ਨੂੰ ਦਾਣਾ ਨਹੀਂ ਪਿਆ, ਪਾਣੀ ਦਾ ਲੇਟ ਹੋ ਗਿਆ, ਪੱਠੇ ਨਹੀਂ ਵੱਢੇ, ਸਾਡੇ ਆਹ ਲੜਾਈ ਦਾ ਕਾਰਨ ਹੁੰਦਾ ਸਾਡੇ। ਉਹ ਤੂੰ ਆਹ ਕੰਮ ਲੇਟ ਕਰਤਾ, ਕੰਮ ਪਿੱਛੇ ਸਾਡੀ ਲੜਾਈ ਆ।
ਉਹ ਵੀ ਪਿਆਰ ਆ ਨਾ।
ਹਾਂ, ਉਹ ਵੀ ਹਾਂ, ਤੂੰ ਘੂਰਨਾ ਵੀ ਕੰਮ ਪਿੱਛੇ, ਤੂੰ ਪਾਣੀ ਟਾਈਮ ਨਾਲ ਨਹੀਂ ਪਿਲਾਇਆ, ਤੂੰ ਲੇਟ ਕਾਹਤੋਂ ਕਰਦਾ, ਦਾਣਾ ਟਾਈਮ ਨਾਲ ਪਾ ਦੇ ਬਸ। ਇਹ ਨਹੀਂ ਕਦੇ ਆਉਣੀ ਆ ਵੀ ਘਰੋਂ ਦੱਸੇ ਬਿਨਾਂ ਬਾਹਰ ਚਲਿਆ ਗਿਆ, ਇਹ ਮੁੜਿਆ ਨਹੀਂ, ਲੇਟ ਮੁੜਿਆ, ਉਹ ਕੰਮ ਇਹਦੇ ਕੋਲ ਕੋਈ ਨਹੀਂ ਹੈਗਾ।
ਠੀਕ ਹੈ ਬਾਈ। ਤੇ ਦਰਸ਼ਕ ਵੀਰ ਹਨਾ, ਕਿਵੇਂ ਬਾਈ ਨਾਲ ਹਰਪ੍ਰੀਤ ਨਾਲ ਕੀਤੀਆਂ ਗੱਲਾਂ ਬਾਤਾਂ ਕਿਵੇਂ ਲੱਗੀਆਂ ਹਨਾ, ਤੇ ਘੋੜਾ ਜਰੂਰ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ, ਕਿਉਂਕਿ ਦੋਨਾਂ ਬਲੱਡ ਲਾਈਨਾਂ ਦਾ ਹੀ ਹਨਾ ਚੰਗਾ ਸੁਮੇਲ ਆ, ਮਜ਼ਬੂਤ ਘੋੜਾ ਏ। ਤੇ ਬਾਕੀ ਫੀਸ ਵਾਲਾ ਬਾਈ ਹਰਪ੍ਰੀਤ ਨੇ ਕਹਿ ਹੀ ਦਿੱਤਾ ਹਨਾ, ਕਿਉਂਕਿ ਬਾਪੂ ਕੁੰਡੇ ਧਾਲੀਵਾਲ ਦਾ ਮੁੰਡਾ ਏ ਤੇ ਸ਼ੌਕੀਨ ਜੱਟ ਆ ਪੂਰਾ, ਤੇ ਫੀਸ ਫੂਸ ਵਾਲਾ ਕਹਿੰਦਾ ਕੋਈ ਚੱਕਰ ਹੀ ਨਹੀਂਗਾ, ਜਿਵੇਂ ਵੀ ਹੋਇਆ ਕਹਿੰਦਾ ਵਾਧ ਘਾਟ ਕਰ ਲਾਂਗੇ। ਤੇ ਮੋਸਟ welcome ਆ, ਘੋੜੀਆਂ ਲਿਆਇਓ, ਵੱਧ ਤੋਂ ਵੱਧ ਘੋੜੀਆਂ ਭਰਾਇਓ, ਕਿਉਂਕਿ ਮੇਰੇ ਹਿਸਾਬ ਨਾਲ ਏਰੀਏ ਦੇ ਵਿੱਚ ਇੱਕ ਬਹੁਤ ਸੋਹਣਾ ਘੋੜਾ ਜਾਣੀ ਕਿ ਆ ਗਿਆ ਆਪਣੇ ਦੇ ਵਿੱਚ, ਤੇ ਜਰੂਰ ਬਰੀਡਿੰਗ ਕਰਾਇਓ। ਤੇ ਬਾਕੀ ਹਰਪ੍ਰੀਤ ਬਾਈ ਨਾਲ ਫੋਨ ਤੇ ਕਰੀ ਜਰੂਰ ਗੱਲਾਂ ਬਾਤਾਂ ਕਰਿਓ, ਤੁਹਾਡਾ ਵਧੀਆ ਬਾਈ ਜੀ ਲਵਾਊਗਾ। ਤੇ ਹਰਪ੍ਰੀਤ ਬਾਈ ਧੰਨਵਾਦ ਆ ਨਾ ਸਾਰੇ ਮਿੱਤਰਾਂ ਦਾ ਵੀ, ਤੇ ਆਪਣੇ ਕੋਲੇ ਪਹੁੰਚੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਕਰ ਦਿਓ। ਜਿਉਂਦੇ ਵੱਸਦੇ ਰਹੋ, ਮਿਲਦੇ ਹਾਂ ਕਿਸੇ ਹੋਰ ਫਾਰਮ ਤੇ। ਧੰਨਵਾਦ ਜੀ।